ਅੱਛਾ ਨਾਲੇ ਕਹਿੰਦੇ ਯਾਰੀ ਜੱਟ ਦੀ ਤੂੰ ਤਾਂ ਮੁੱਛ ਆ।
ਜੰਮਿਆ ਵਾ ਇੱਕ ਬਾਗ। ਹਾਂ।
ਆ ਪਿਆ ਆ ਪਿਆ ਮੂੰਹ ਦੇ ਮੂੰਹ।
ਆ ਪਈ ਮੁੰਡੇ ਮੂੰਹ ਉਹ ਜਾ ਇਹਨਾਂ ਉਹਨੇ ਖਾ ਲਿਆ, ਸੂੰਗ ਸਾਂਗ ਨੇ ਖਾ ਲਿਆ, ਐ ਨਹੀਂ ਗੱਗੇ
ਹੂੰ।
ਸਿਉਂਕ ਲੱਗੀ ਵੀ ਆ।
ਜਾਂਦਾ ਕਿਤੇ ਇਹ।
ਸੂੰਗ ਨੇ ਖਾਦਾ ਇਹ। ਲੈ ਆ ਸੂੰਗ ਲੈ। ਲੈ ਆ ਆ ਦੇ ਆ ਦੇ ਸੂੰਗ।
ਦੇਖੀ ਹੋਰੇ ਗੋਰਾ ਚੱਕ ਲਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਲੋ ਬਾਈ, ਆਪਾਂ ਰੌਤਾਂ ਲੱਗੇ ਫਿਰ ਰੌਣੀ ਕਰਨ, ਮੱਕੀ ਬੀਜਣੀ ਆ ਉਰੇ, ਲੇਟ ਲਾਉਂਗੇ ਧਾਨ। ਜੇ ਆਪਾਂ ਨੂੰ ਹੋਰ ਪਾਸੇ ਮਿਲ ਗਿਆ ਕੋਈ ਠੇਕੇ ਫਿਰ ਆਪਾਂ ਨੇ ਗੇਤੇ ਹੀ ਲਾ ਦੇਣੇ ਉਰੇ। ਨਹੀਂ ਆ ਜੀਰੀ ਤਾਂ ਲਾਉਣੀ ਆ ਆਪਾਂ ਨੇ ਐਤਕੀ ਉਰੇ। ਬਾਕੀ ਆ ਗੁੱਲੀ ਡੰਡਾ ਦਾ ਬਾਈ ਉਰੇ, ਇਹਨੂੰ ਪਹਿਲਾਂ ਮੈਂ ਫੂਕਣ ਲੱਗਿਆ ਹੋਇਆ ਤਾਂ ਤਾਂ ਕਿਸੇ ਕਬੂਤਰ ਬਾਜ ਦਾ ਬਾਈ ਫੋਨ ਆ ਗਿਆ, ਕਹਿੰਦਾ ਗੁੱਲੀ ਡੰਡਾ ਚਾਹੀਦਾ, ਤਾਂ ਅੱਗ ਵਜਾਈ, ਤਾਂ ਹੁਣ ਥੱਲੇ ਤੇ ਕੱਢਣ ਲੱਗੇ ਹੋਏ ਆ। ਕਬੂਤਰਾਂ ਨੂੰ ਪੈਂਦਾ ਨਾ ਇਹ।
ਹੂੰ
ਉਹ ਬਾਕੀ ਉਹ ਰੱਖਿਆ ਉਧਰ ਥੈਲਾ ਭਰ ਕੇ ਇੱਕ, ਮੈਂ ਚੱਲ ਇਹਨੂੰ ਅੱਗ ਲਾ ਦਵਾਂ ਯਾਰ, ਤਾਂ ਜਲਣਾ ਹੈ। ਉਹਨੇ ਥ੍ਰੈਸ਼ਰ ਲਾਇਆ ਤਾਂ ਉਰੀ ਆ ਛੱਡ ਗਏ ਤੇ ਇਹ ਤਾਂ ਗੱਗੇ ਹੁਣ ਦੇਖ ਲਾ, ਉਰੇ ਸਾਰਾ ਕੁਝ ਹੋ ਜਾਣਾ। ਇਹਨੇ ਆਪਣੇ ਟਾਈਮ ਜ਼ਿਆਦਾ ਟਾਈਮ ਹੋਣਾ, ਇਹਨੇ ਫੇਰ ਨਿਕਲੇ ਆਉਣਾ।
ਹੂੰ ਹੂੰ
ਤੁਹਾਨੂੰ ਦਿਖਾ ਦੂੰਗਾ ਇੱਥੇ ਸਿਆਲ ਚ ਇੱਥੇ ਹੈ
ਸੌ ਜਾਂਦਾ ਹੁਣ ਜਾ ਕੇ, ਹੁਣ ਜਾ ਕੇ ਨਾ ਸੌਂ ਜਾਣਾ, ਫਿਰ ਉੱਠਣਾ ਟਾਈਮ ਨਾਲ, ਟਾਈਮ ਹੋਣਾ।
ਕਿਆ ਪਤਾ ਕਿਆ ਕਰਦਾ। ਹੂੰ ਟਾਈਮ ਹੋਰ।
ਪਹੁੰਚ ਗਿਆ ਬਾਈ ਇਹ ਖੇਤਾਂ 'ਚ ਪਾਣੀ ਫਿਰ।
ਹਾਂਜੀ,
ਢਿੱਡ ਭਰਾ ਪਾਣੀ ਲੱਗ ਲੱਗਦਾ ਹੁਣ ਇਹਨੂੰ, ਨਹੀਂ ਕਿੱਥੇ ਲੱਗਦਾ ਪਾਣੀ ਨੂੰ।
ਢਿੱਡ ਭਰ ਮੈਂ ਕਿਆ ਦੱਸਾਂ ਤੁਹਾਨੂੰ, ਉਹ ਆਪਣੇ ਮੋਟਰ ਵਾਲੇ ਖੇਤ ਆ, ਉਹਨਾਂ 'ਚ ਤੂੰ ਨੰਗੇ ਪੈਰੀ ਵੜਦਾ ਨਾ, ਇਹ ਜਿਹੇ ਚੱਪਲਾਂ ਲੈ ਕੇ ਫਿਰੀ ਆ, ਕੋਈ ਉਹ ਹੈ ਹੀ ਨਹੀਂ ਕੋਈ।
ਹਾਂ ਹਾਂ ਹੂੰ ਹੂੰ ਹਲੇ ਫਿਰ ਉਹ ਲੱਗਿਆ ਵਾ ਇਹਨੂੰ ਜੱਕ ਵੱਜਿਆ ਵਾ ਹੇਠਾਂ, ਹਲੇ ਗਲਿਆਉਣੀ ਨਹੀਂ ਹੈਗੀ ਧਰਤੀ ਇਹ
ਜੱਕ ਜਿਹਾ ਵੱਜਿਆ ਹੋਇਆ ਇਹਦਾ, ਇਹਦਾ ਹਲਾ ਲੈਣਾ ਚੰਗੀ ਤਰ੍ਹਾਂ ਬਾਹ ਗਿਆ, ਇਹਦਾ ਕੱਦੂ ਕਰੂੰਗੇ ਹਨਾ।
ਵੀ। ਹਾਂ
ਬਾਕੀ ਦੇਖਦੇ ਆ ਅੱਗੇ ਹੈ।
ਹੈ ਬੈ ਠੀਕ ਹੈ ਇਹ, ਠੀਕ ਆ।
ਸੌਦਾ ਆ, ਸੌਦਾ ਠੀਕ ਹੈ।
ਹੋਰ ਕੀ ਆਮ ਕੇ ਫਿਰੀਏ ਵਿੱਚ ਆਪਣਾ।
ਉੱਥੇ ਬਾਈ ਚਾਹੇ ਜਿਹੜਾ ਮਰਜ਼ੀ ਵਾਢਾ ਸਾਡੇ, ਤੂੰ ਨੰਗੇ ਪੈਰੀ ਮੂਹਰੇ ਚੜਾ ਕੇ ਵੜਨਾ ਪੈਣਾ ਤੈਨੂੰ।
ਹੂੰ ਮਾਰ ਨਹੀਂ ਸਕਦਾ ਏਦਾਂ, ਪੈਰ ਹੇਠਾਂ ਤੇ ਜਾਂਦਾ।
ਹਾਂ, ਇਹ 'ਚ ਜਾਂਦਾ ਹੀ ਨਹੀਂ ਹੈਗਾ, ਉਹ ਉੱਥੇ ਫਿਰੀ ਆ ਜਿੱਥੇ ਮਰਜ਼ੀ ਫਿਰੀ ਆ।
ਆਹੀ ਪਤਾ ਦੇਖ ਕੇ ਪਤਾ ਧਰਤੀ ਨੂੰ।
ਹੁਣ ਆਇਆ ਨਾ, ਇਹਨੂੰ ਕਿਹੜੇ ਕਦੇ ਖੁੱਲਾ ਪਾਣੀ ਨਹੀਂ ਲੱਗਿਆ, ਖੁੱਲਾ ਪਾਣੀ ਨਹੀਂ ਲੱਗਦਾ ਬਰਸਾਤ 'ਚ ਬਸ, ਉਹ ਵੀ ਕੱਦੂ ਵਾਲੀ ਗੱਲ ਨਹੀਂ ਨਾ ਬਣਦੀ, ਉੱਪਰ ਉੱਪਰ ਲੰਘ ਜਾਂਦਾ।
ਅਰੇ ਤਾਂ ਹੀ ਖੱਬਲ ਵੀ ਬਹੁਤ ਹੋਇਆ ਵਾ।
ਖੱਬਲ ਤਾਂ ਬਹੁਤ ਹੁੰਦਾ, ਉਹ ਕੱਖ ਬੀਜ ਦਿੰਦੇ ਸੀ, ਕੱਖ ਨਾਲ ਜ਼ਿਆਦਾ ਖੱਬਲ ਹੋ ਜਾਂਦਾ। ਪਾਣੀ ਦੀ ਉਹ ਆ ਨਾ, ਕੱਦੂ ਨਾ ਮਾਰਨਾ ਹੈ।
ਖੱਬਲ, ਇਹ ਖੱਬਲ ਮਾਰਨਾ ਪਾਣੀ ਕਹਿ ਰਿਹਾ ਜੀ ਜੀ ਨੇ ਮਾਰਨਾ ਖੱਬਲ ਸਾਰਾ।
ਹੋਰ ਦੇਖਦੇ ਆ ਉਹ ਚ ਤਾਂ ਆਪਾਂ ਨੇ ਦੇਖਦੇ ਆ ਕੱਖੇ ਰੱਖ ਲੂੰਗੇ, ਅੱਜ ਧਾਨ ਲਾ ਦੇਣੇ ਆ, ਕੁਛ ਹੋ ਜਾਵੇ। ਜੇ ਕਿਤੇ ਹੋਰ ਪਾਸੇ ਮਿਲ ਗਿਆ ਠੀਕ ਆ। ਮੈਂ ਕਿੱਧਰ ਆਉਣਾ ਨੇ ਵੀ ਚਲਾਇਆ ਹੋਇਆ ਜਨਰੇਟਰ ਆਸੇ ਇਹਨਾਂ ਦੇ ਵੀ ਹੋਤੀ ਯਾਰ, ਉਰੇ ਜਨਰੇਟਰ ਆ, ਬੋਰ ਬਾਰ ਕਰਾਇਆ ਪਿਆ ਇਹਨਾਂ ਨੇ, ਕਨੈਕਸ਼ਨ ਭਰਿਆ ਹੋਇਆ ਇਹਨਾਂ ਨੇ, ਇਹਨੂੰ ਮਿਲ ਜਾਣਾ ਕਨੈਕਸ਼ਨ।
ਮੁੜਿਆ ਇਹ ਵੀ ਕਿਆ ਸੀ
ਹਾਂਜੀ ਬਸ ਠੀਕ ਆ,
ਹਾਂ ਬਾਈ,
ਹੁਣ ਨਜ਼ਾਰੇ ਆ।
ਨਜ਼ਾਰੇ ਆ ਅਮਰੇ ਤੇਰਾ ਜਾਣਾ ਨਹੀਂ ਯਾਰ ਪਾਣੀ ਕਿਸੇ ਪਾਸੇ
ਕਿੱਡਾ ਭਾਣਾ ਪਾਣੀ ਲੱਗਦਾ
ਨਹੀਂ, ਮੈਨੂੰ ਪਤਾ ਉਹ ਤਾਂ ਕੋਈ ਚੱਕਰ ਨਹੀਂ।
ਦੇ, ਤੇਰੇ ਵੱਲ ਮੂੰਹ ਘੁਮਾ ਦੇਣਾ ਤਾਂ ਸੀ ਇਹਦਾ। ਹਾਂ
ਉਹ ਪੂਰੀ ਹੈ ਨਾ ਤੂੰ ਕਿੰਨੇ ਵਜੇ ਲੈ ਕੇ ਆਣਾ ਮੈਂ?
ਹਾਂ ਹਾਂ ਮੈਂ ਆਪਾਂ ਦੋ ਗਹਿਰੇ ਭਰ ਕੇ ਜਾਣਾ।
ਬਸ ਦੋ ਕਹਿ ਰਹੇ ਮੇਰੇ ਅੱਡੇ, ਉਹ ਮੇਰੇ ਭਰਨੇ ਗੰਨੇ ਵਾਲੇ।
ਹਾਂ
ਉਹ ਉੱਥੇ ਤੇ ਗੱਬੇ ਤੇ ਪੈਪ ਖੋਲਦੀ ਜੋ ਭਰ ਗਿਆ।
ਕਿੰਨੇ ਟਾਈਮ ਤੱਕ? ਮੈਨੂੰ ਟਾਈਮ ਦੱਸ ਦੇ, ਮੈਂ ਉਨੇ ਟਾਈਮ ਤੱਕ ਤੋਂ ਬਾਜਾ ਭਰ ਗਿਆ ਤੇ ਜਾਵਾਂ, ਮੈਂ ਖੋਲ ਕੇ ਜਾਵਾਂ ਤਾਂ ਡਿਊਟੀ ਜਾਣਾ ਹੁਣ, ਤਾਂ ਡਿਊਟੀ ਜਾਣਾ ਹੁਣ।
ਆਹੀ ਦੋ ਦੋ ਘੰਟੇ ਤੱਕ ਨਾ, ਘੰਟੇ ਤੱਕ। ਹਾਂ, ਭਰ ਗਿਆ। ਹਾਂ, ਪੈਪ ਖੋਲਦੀ ਵਿੱਚ ਭਰ ਜਾਊ, ਮੰਮੀ ਨੂੰ ਭੇਜਣਾ ਮੈਂ। ਹਾਂ।
ਨਾ ਕੋਈ ਨਹੀਂ ਜਾਹਾ, ਮੈਂ ਕਰ ਦੂੰਗਾ। ਡਿਊਟੀ ਦਾ ਵੀ ਔਖਾ ਭਾਈ, ਵਿਚਾਰਾ ਚਾਰੇ ਪਾਸੇ ਹਰੇਕ ਪਾਸੇ ਕੰਮ ਕਰਦਾ ਏ, ਡੰਗਰ ਵੀ ਰੱਖੇ ਹੋਏ ਨੇ। ਬਾਕੀ ਇਹਦੇ ਲੇਜ਼ਰ ਕਰਾਉਣਾ ਕਿ ਉਹ ਖੂੰਜੇ ਸਾਰੇ ਉੱਚੇ ਆ ਯਾਰ। ਹਾਂ ਲੇਜ਼ਰ ਆ ਦੇ ਆਹ ਕਿਆਰਾ ਭਰ ਗਿਆ ਉੱਚਾ ਏ ਕਾਹਤੇ ਯਾਰ ਉਹ ਸੁੱਕਾ।
ਬਕਿਆਉਣੀ ਪੈਣ ਲਈ ਤਾਂ ਆ ਨਾਲ ਤਸਵੀਰ ਦੀ ਇਹ
ਆਹ ਸਤਵੀਰ ਦੀ ਆ ਗਈ ਉੱਪਰ, ਆਏ ਸਤਵੀਰ ਲੰਘ ਗਿਆ, ਮੈਂ ਲੰਘ ਗਿਆ।
ਇਹ ਵੀ ਇਹ ਵੀ ਜੀ ਯਾਦ ਵੇ ਤਸਵੀਰ ਆ, ਬਹੁਤ ਬੁਰਾ ਹਾਲ ਹੈ ਇਹ ਤਾਂ ਪਾਣੀ ਬਿਨਾ।
ਨਾ ਇਹਦਾ ਲਾਉਣੀ ਹੋਆ ਹੈ ਕੋ ਤੋਂ ਡੰਗਰ। ਹਾਂ ਮੈਂ ਕਹਿੰਦਾ ਜੇ ਮੈਨੂੰ ਕਿਸੇ ਬੂਟੇ ਬਾਟੇ ਵਾਲਾ ਮਿਲ ਜਵੇ ਕੀਲਾ, ਮੈਂ ਸਾਰੇ ਚ ਲਾ ਦੂੰਗਾ, ਉਹਦੇ ਆਪਣਾ ਕੱਖ ਖੂ ਬੀਜ ਲੂੰਗਾ।
ਹੂੰ
ਜੀਰੀ ਤਾਂ ਲਾਉਣੀ ਯਾਰ ਉਰੇ, ਜੀਰੀ ਬਿਨਾਂ ਗਤੀ ਨਹੀਂ ਹੈ। ਉਰੇ ਖੇਤ ਖੁੱਲਦਾ ਹੀ ਨਹੀਂ ਖੇਤ ਉਰੇ। ਬਰਸੀਨ ਐਤਕੀ ਬਰਸੀਨ ਬੀਜਣਾ ਸਿਆਲ ਚ ਮੈਂ, ਉਹ ਉੱਥੇ ਅੱਗੇ ਮੋਟਰ ਬੀਜਦਾ ਨਾ, ਇੱਥੇ ਲਿਆਉਂਗਾ ਬਰਸੀਨ।
ਹੂੰ
ਨਾਲੇ ਉੱਚੇ ਆ ਇਹ, ਮੀਂਹ ਮਾਂ ਨੂੰ ਕੋਈ ਚੱਕਰ ਨਹੀਂ ਆ। ਨੀਵੇਂ ਆ ਸਾਰੇ, ਉੱਚਾ ਕੀਤਾ ਆ ਇਹਦੇ ਨਾਲ ਉਹ ਉੱਚਾ ਜ਼ਿਆਦਾ। ਇਹ ਐਂ ਢਾਲ ਆਉਂਦੀ ਇੱਧਰ ਨੂੰ। ਕੋਈ ਨਹੀਂ, ਬਾਕੀ ਤੁਹਾਨੂੰ ਦਿਖਾਉਨੇ ਆ ਬਾਈ ਅੱਜ ਦਾ ਦਿਨ ਦਾ ਪ੍ਰੋਜੈਕਟ ਆ।
ਨਿਬੜੇ ਕੰਮ।
ਬਾਹਰ ਰਹਿ ਗਏ ਦੋ ਗਿਆਰੇ ਹੋ ਗਈ ਦੋ ਡਿੱਗ
ਉਹ ਪਈ। ਗਰਮ ਹੁੰਦਾ ਇਹ?
ਪਤਾ ਨਹੀਂ ਕਿਆ ਹੁੰਦਾ ਠੰਡਾ।
ਠੰਡਾ ਹੁੰਦਾ ਹਾਲੇ ਇਹ। ਠੰਡਾ ਹੁੰਦਾ ਇਹ?
ਹਾਂ ਕਿਉਂਕਿ ਠੰਡਾ ਹੁੰਦਾ ਕਿ ਗਰਮ?
ਕਿੱਥੇ ਪਈ? ਆ ਤੇਰੇ ਪਿੱਛੇ।
ਪਾਣੀ ਪਾ ਕੇ ਖਾ ਲਿਓ, ਠੰਡਾ ਠੰਡਾ ਰਹੂਗਾ।
ਫੀਡ ਠੰਡੀ ਕਰ ਲਿਓ।
ਆ ਠੰਡਾ ਹੁੰਦਾ ਇਹ,
ਕਬੂਤਰ ਕਿਆ ਹੁੰਦਾ?
ਠੰਡਾ ਹੁੰਦਾ।
ਕਬੂਤਰ ਗਰਮ ਠੰਡਾ ਹੁੰਦਾ?
ਗਰਮ
ਠੰਡੇ ਕਬੂਤਰ ਗਰਮ ਹੁੰਦਾ।
ਬਸ ਇਹ ਵੀ ਗਰਮ ਹੀ ਹੁੰਦਾ।
ਨਾ ਠੰਡਾ ਹੁੰਦਾ ਹੋਣਾ ਇਹ, ਤਾਂ ਖਿਲਾਉਣੇ ਉਹਨੂੰ।
ਠੰਡਾ ਹੁੰਦਾ ਬਾਈ ਇਹ, ਗਰਮੀ ਵਿੱਚ ਤਾਂ ਹੀ ਖਿਲਾਉਂਦੇ ਨੇ ਵੀ ਬਾਜੀ ਜੋੜਦਾ ਰਵੇ।
ਆਹੋ
ਕਬੂਤਰ ਗਰਮ ਹੁੰਦਾ। ਅੱਜ ਵੀ ਗਏ ਮੱਕੋਵਾਲ ਗਿਆ ਵਾ ਬਾਜੀ ਜੋ।
ਅੱਛਾ
ਜੋ ਬਾਈ
ਹੂੰ, ਕਬੂਤਰੀ ਬਾਜੀ ਆ ਉੱਥੇ।
ਤੁਹਾਨੂੰ ਕਿਹਾ ਤਾਂ ਵੀ ਇਹ ਪਝੱਤਰ ਹਜ਼ਾਰ ਰੁਪਏ ਤੋਲਾ ਵਿਕਣਾ, ਲੈ ਵੀ ਦੇਖਿਆ ਫਿਰ ਵਿਕ ਗਿਆ ਕਿ ਨਹੀਂ?
ਵੇਖ ਗਈ ਇਹਨਾਂ ਨੇ ਅਫੜੀ ਕਰਤੀ, ਇਹ ਨਾਮ ਚ ਵੱਧ ਦਊਂਗੇ ਮੈਨੂੰ ਹੈ ਕਿ
ਜ਼ਰੂਰ ਦੰਦੇ ਬਾਈ।
ਹੋਰ ਕਿਆ।
ਚੱਲ ਜੀ।
ਹਾਂਜੀ ਸਰ,
ਲੋ ਜੀ ਬਾਈ, ਪਹੁੰਚੇ ਆ ਗੱਗੇ ਵਾਲੇ ਖੇਤਾਂ 'ਚ।
ਕਿੰਨਾ ਠੀਕ
ਮੈਂ ਕਹਿੰਦਾ ਇਹਨਾਂ ਨੇ ਮੀੜੇ ਪਹਿਲੀ ਬਣਾ ਦੇਣੇ ਇਸ ਨੂੰ।
ਕਾਹਦੇ
ਹਾਂ, ਉਹ ਉਹ ਜਿਹੜਾ ਮੇਰਾ ਮੋਢਾ ਏ, ਉਹ ਐਡਾ ਐਡਾ ਹੋ ਗਿਆ, ਐਡਾ।
ਗੰਨਾ ਤਾਂ ਕਿਹੜੀ ਸਪੀਡ ਨਾਲ ਜਾ ਰਿਹਾ ਉੱਪਰ ਨੂੰ। ਹਾਂ,
ਪਰ ਉਹ ਹੈ ਇੱਕ ਛਿੱਦਾ ਛਿੱਦਾ ਜਿਹਾ ਹੀ ਆ,
ਥੋੜਾ ਬਬੂਲਰ ਆ ਜਾਂਦਾ, ਸਿੱਧਾ ਚਾਈ ਜਾਂਦਾ, ਹੋਰ ਕੋਈ ਚੱਕਰ ਨਹੀਂ।
ਉੱਪਰ ਨੂੰ ਵਾਧਾ ਨਾ। ਹੂੰ
ਆ ਲਾਈਨ 'ਚ ਤਾਂ ਵਿਚਾਰੀ ਸ਼ੌਰੇ ਨੇ ਮਾਰ ਲਈ।
ਇਹ ਕੱਕੜੀਆਂ ਕਿ ਤੋਰੀਆਂ ਸਾਲੀ?
ਕੱਕੜੀ ਆ ਉਹ ਉਹਦੇ ਲੱਗੀ ਹੋਈ।
ਕਿੱਥੇ?
ਅੱਜੇ ਤੈਂ ਕੱਕੜੀ ਲੈਣੀ ਹੈ।
ਹਾਂ, ਕੱਕੜੀ ਨਹੀਂ, ਖੀਰਾ ਹੈ ਸਾਲਿਆ, ਖੀਰਾ।
ਅੱਛਾ, ਐਂ ਤਾਂ ਕਰਦੇ ਆ। ਅੱਛਾ,
ਦੋ ਝੂਠੇ ਹੋ ਗਏ। ਆਲੇ ਖੀਰਾ ਹੈ।
ਦੋ ਸਲਾਹ ਕਰੀ, ਖੀਰੇ ਲੱਗਿਆ ਉਹਦੇ।
ਆ ਖੀਰੇ ਹੈ ਇਹ।
ਠੀਕ ਆ ਭਾਈ।
ਖੀਰਾ ਸਾਲਾ ਵਜਾ ਗਿਆ ਹੈ ਖੀਰੇ ਨੂੰ ਬਈ।
ਕਿਆ ਹੋ ਗਿਆ?
ਇਹ ਸਾਲਾ ਇਹ ਸਾਲੀ ਬੀਨ ਮੰਗਣਾ ਬਣੀ ਬਣੀ ਜਾਂਦਾ ਹੈ।
ਕੀ ਹੋ ਗਿਆ? ਬਿਮਾਰੀ ਹੈ ਇਹਨੂੰ ਇਹ।
ਬਿਮਾਰੀ ਹੈ ਨਾ।
ਬਿਮਾਰੀ ਬਮੂਰੀ। ਉਹ ਸਪਰੇਹਾਂ ਹੀ ਬਹੁਤ ਹੁੰਦੀਆਂ ਨਾ ਫਿਰ, ਤਾਂ ਜਾ ਕੇ ਕਿਤੇ
ਇਹਦਾ ਪਤਾ ਬਾਈ ਸਪਰੇਅ ਹੀ ਬਹੁਤ ਹੈ।
ਸਬਜ਼ੀ ਭਾਜੀ ਪਤਾ ਤਾਂ ਆਹੀ ਕੰਮ ਹੈ, ਤਾਂ ਹੀ ਸਬਜ਼ੀ ਭਾਜੀ ਪਤਾ ਇਹੀ ਕੰਮ ਹੈ।
ਕੁਆਲਿਟੀ ਬਣਦੀ ਇਹਦੀ। ਜੇ ਨਾ ਸਪਰੇਅ ਕਰ ਫਿਰ ਤਾਂ ਹੀ ਕੁਝ ਬਣਦਾ।
ਸਬਜ਼ੀਆਂ ਕਰੀ ਜਾਓ।
ਇਸ
ਆ ਕੀੜੀ ਪੈ ਗਈ।
ਹਾਂ ਲੈ
ਇਹ ਪੁਰਾਣੀ ਪੁਰਾਣੀ ਪਈ ਵੀ ਆ।
ਲੈ
ਕੀੜੀ ਦੇ ਕੀੜੀ ਦਾ ਪਤਾ ਵਜ੍ਹਾ ਹੈ?
ਕਣਸੂਆ ਕਣਸੂਆ
ਕੀੜੀ ਨਹੀਂ ਹੈਗੀ ਇਹ, ਕਣਸੂਆ ਇਹ।
ਕੀੜੀ ਦਾ ਕੀੜੀ ਪਤਾ ਕਿਆ, ਕੀੜੀ ਦਾ ਪੱਤਾ ਪੀਲਾ ਕਰਦੀ ਹੈ।
ਹੂੰ ਕਣਸੂਆ
ਇਹ ਕਰਸੂਆ ਹੈ ਪੁਰਾਣਾ, ਇਹ ਹੁੰਦਾ ਨਹੀਂ ਹੈਗਾ।
ਇਹਦਾ ਪੁਰਾਣਾ ਪਿਆ ਵਾ ਤਾਂ ਉਹਦਾ ਹੁਣ ਠੀਕ ਕਰਤਾ, ਸਪਰੇਅ ਕਰਤੀ।
ਉਹ ਦਿਖਦਾ ਹੀ ਆ।
ਆ ਲੈਣ ਤਾਂ ਸ਼ੌਰੇ ਮੈਂ ਮਾਰ ਲਈ ਆ ਜਿਹੜੀ ਆ ਲੈਣ ਇੱਧਰ ਸ਼ੌਰਾ ਹੀ ਬਹੁਤ ਆ ਜਾਂਦਾ।
ਹੋਰ ਵਾਹ, ਤੂੰ ਤਾਂ ਬੜਾ ਹੈ,
ਐ ਤਾਂ ਮੈਂ ਕਹਿੰਦਾ ਅੱਧਾ ਘੰਟਾ ਧੁੱਪ ਆਉਂਦੀ ਹੋਣੀ ਆ।
ਤੂੰ ਤਾਂ ਦੇਖ ਤੂੰ।
ਚਾਚੇ ਮੇਰੀ ਸੁਣ ਲੈ ਗੱਲ, ਤੂੰ ਤਾਂ ਬਾਰੇ ਨਾ ਬੋਲੀ ਆ।
ਹਾਂ ਹਾਂ,
ਉਦਣ ਤੇ ਗਿਆ ਤੂੰ ਤਾਂ ਪਟਾ ਦੋ। ਆ ਦਿਖਾ ਮੈਂ ਤੈਨੂੰ ਤੇ ਕਿਆ ਕਰਿਆ ਤੂੰ ਤਾਂ ਉਦਣ।
ਆਹੋ, ਤੂੰ ਤਾਂ ਗਿਰ ਗਿਆ। ਉਹ ਕਹਿੰਦਾ ਤੂੰ ਤਾਂ ਗਿਰਦਾ ਨਹੀਂ ਹੋਣਾ।
ਚਾਚਾ ਕਹੀ ਗਿਆ ਤੂੰ ਤਾਂ ਪਟਾ ਦੋ, ਇਹਦਾ ਪਟਾ ਦੋ। ਨਹੀਂ ਨਹੀਂ, ਜੜ ਜੜ ਤੇ ਹੀ ਪੱਟਤਾ ਨੇਰੀ।
ਮੈਂ ਤਾਂ ਪਹਿਲੇ ਹੀ ਕਹਿੰਦਾ ਪਟਾ ਦੋ। ਕਹਿੰਦਾ ਕਹਿੰਦਾ ਜੂ ਦਾ ਸਵਾ ਲੱਖ ਦਾ ਮਰਿਆ ਪਿਆ ਕੱਖ ਦਾ, ਉਹ ਕੰਮ ਹੋਇਆ ਸਾਲਾ। ਹੁਣ ਜੇ ਗਿਰ ਗਿਆ ਫਿਰ ਗਿਰ ਗਿਆ, ਹੁਣ ਕਿਆ ਹੋਇਆ?
ਆ ਦਿਖਾ ਮੈਂ ਤੈਨੂੰ, ਜੇ ਨੇਰੀ ਆਈ ਆ,
ਉਹ ਤਾਂ ਸਾਲਾ ਮੂੰਹ ਤੇ ਮੂੰਹ ਪਿਆ।
ਉਹ
ਨੇਰੀ ਆਈ ਜੜ ਤੇ ਹੀ ਪੱਟਤਾ ਨੇਰੀ ਨੇ।
ਹਾਂ
ਨੇਰੀ ਇਦਣ ਆਈ ਆ।
ਉਹ ਜਾਤੇ ਨਾਲੇ ਤਾਂ ਕਹਿੰਦੇ ਤੂੰ ਪੱਟ ਨਹੀਂ ਹੁੰਦੇ।
ਹਾਂ, ਦੇਖ ਲਾ, ਆ ਪੱਟ ਹੋ ਗਿਆ। ਇਹਦਾ ਡੈਡੀ ਨਹੀਂ ਮੰਨਿਆ ਉਦਣ।
ਹੂੰ
ਮੈਂ ਕਿਹਾ ਰਾਸਤਾ ਖੁੱਲਾ ਹੋ ਜਾਊਗਾ, ਜਿਹੜੇ ਮਰਜੀ ਪਾਸੇ
ਆ ਬੂਟਾ ਸਾਰਾ ਸੁੱਕਿਆ ਅੱਜ।
ਕਿਹੜਾ
ਨੂੰ ਘੁਮਾ ਕੇ ਨਿਕਲ ਜਾ।
ਆਹ
ਹੈ ਇਹ ਕਿਆ ਵਜ੍ਹਾ ਹੋਈ?
ਇਹਨੂੰ ਤਾਂ ਖੜ ਖੜ ਨੂੰ ਕਿਆ ਹੋ ਗਿਆ ਇਹਨੂੰ? ਉਹਦੇ ਉਹਨੂੰ ਵੀ ਹੋਇਆ ਵਾ ਇੱਕ ਬੂਟੇ ਨੂੰ।
ਉਹ ਦਵਾਈ ਦੂਏ ਤਾਂ ਸਿੱਟੀ ਯਾਰ, ਉਹ ਵੀ ਹੋ ਗਏ।
ਉਹ ਦੇ ਇਹ ਮੈਨੂੰ ਲੱਗਦਾ ਇਹ ਸਪਰੇਅ ਸਪਰੂ ਤਾਂ ਨਹੀਂ ਕਰਤੀ ਤੂੰ ਹੀ
ਸਪਰੇ ਸਪਰੂ ਮਾਰਤੀ ਕੋਈ ਸਪਰੇ ਹੈਗੀ ਕੋਈ
ਜਿਹੜੀ ਆ ਬੂਟੇ ਨੂੰ ਖਰਾਬ ਕਰਦੀ? ਕਿਆ ਭਲਾ ਨਾ ਇਹਦਾ।
ਅਲਟਰਾ ਜਨ ਜੀ।
ਹਾਂ, ਕਿਹਨੂੰ ਇੱਥੇ ਪ੍ਰੈਸ਼ਰ ਜ਼ਿਆਦਾ ਬਚ ਗਿਆ।
ਤੇ ਉਹਨੂੰ ਵੀ ਹੁੰਦਾ
ਉਹਦੇ ਹੋਇਆ ਬਈ ਇੱਕ ਗਾਹਾਂ ਉਹ ਉਹਦੇ
ਕਿੱਥੇ ਵਾ ਦੋ ਹੋਏ ਵੇ ਆ।
ਹਰਾ ਹਰਾ ਹੋਊਗਾ ਨਹੀਂ ਹੋਊਗਾ ਇਹ?
ਉਹ ਮੇਰੀ ਗੱਲ ਸੁਣ ਲੈ, ਕੋਈ ਪੰਪ ਪੰਪ ਤਾਂ ਨਹੀਂ ਘੋਲ ਗਿਆ ਦਵਾਈ ਵਾਲਾ ਇੱਥੇ ਪਾਣੀ 'ਚ?
ਹਾਂ, ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ।
ਹੈ ਸਭ
ਉਹ ਬੈਣਾ
ਚੋਚ ਚਵੱਚਾ ਹੈ ਕਿੱਥੇ ਆ ਉਰੇ?
ਰਸ ਰਹਿੰਦੀ ਨੇ ਯਾ ਇਹ ਕੋਈ ਚੌੜ ਕਰ ਗਿਆ,
ਇੱਧਰ
ਚੱਲ ਚੌੜ ਤਾਂ ਕਿਹਨੇ ਕਰਨੀ।
ਕਿਆ ਪਤਾ ਹੁੰਦਾ।
ਦੋ ਬੂਟੇ ਆ ਨਾ,
ਤੂੰ ਉਪਰੇ ਚੌੜ ਕਰਨੀ ਹੈ ਕਰਨੀ।
ਦੋ ਬੂਟੇ ਹੈਗੇ ਆ, ਇੱਕ ਦੋ ਉਹਦਾ ਨਹੀਂ ਕਰਿਆ ਵਾ, ਆ ਵੀ ਨਹੀਂ ਗਈ ਹੈ।
ਦੋਏ ਆ। ਇੱਕ ਇੱਕ
ਉਹ ਮੈਂ ਕਹਿੰਦਾ ਬਾਈ ਉਹ ਨਹੀਂ ਨਹੀਂ, ਇਹ ਟੇਢੇ ਹੋਏ ਹੋਏ ਤੇ
ਇੱਕੇ ਹੈ ਫਿਰ। ਹਾਂ, ਓਹੋ, ਇਹਨੇ ਸਿੱਧੇ ਕਰਿਆ ਹੋਣਾ।
ਆਹ ਟੁੱਟਿਆ ਹੋਇਆ ਆ ਦੇ, ਆ ਯਾਰ ਟੁੱਟਿਆ ਹੋਈ ਇਹ ਤਾਂ ਆ ਦੇ,
ਅੱਛਾ, ਨੇਰੀ ਕਰਕੇ ਨੇਰੀਆਂ ਤੋੜੇ ਆ।
ਟੁੱਟ ਗਏ ਇਹ। ਆ ਆ ਟੇਢਾ ਹੋਇਆ ਪਿਆ ਦੇ।
ਇਹ ਭਲਾ ਹਰਾਉਣਾ ਹੁਣ, ਹੁਣ ਫਸਾ ਕੇ ਗਿਆ ਥੱਲੇ ਐਮਡੀ ਹੋਣਾ ਇਹਨੇ।
ਨਾ ਹੋਏ ਨਾ ਹਰਾ ਤਾਂ ਉਹ ਹਰਾ ਹੋਏ ਨਾ,
ਇਹ ਖਬਰ ਭੁਲੇਖੇ ਚ ਰਹਿ ਜਵੇ।
ਓ ਇਹ ਪਹਿਲਾਂ ਹੁੰਦਾ ਪੱਤੇ ਦੇ, ਫੇਰ ਹਰਾ ਹੋ ਜਾਂਦਾ ਇਹ, ਫਿਰ ਡੰਡਾ ਕੱਢਦੇ ਜਾਏ।
ਉਹ ਹੋਏ ਨਾ ਹਰਾ, ਉਹ ਹੋਇਆ ਉਹ ਹੌਸਲਾ ਖਰਚੇ ਹੋਏ ਨਾ ਹਰਾ ਕਹੀ ਜਾ ਬਸ।
ਆ ਤੇ ਸਾਰੇ ਟੇਢੇ ਹਵਾ ਕਰਕੇ।
ਇਹ ਤਾਂ ਢੇਰੀ ਦੇ ਤੋੜੇ ਆ, ਫਿਰ ਠੀਕ ਹੈ ਗੱਲ।
ਇਹ
ਆ ਵੀ ਤੋੜਿਆ ਵਾ ਹੋ।
ਹਾਂ, ਉਹ
ਜਿੱਦਣ ਹਵਾ ਆਈ ਉਹ ਨੁਕਸਾਨ ਕਰਿਆ ਹਵਾ ਨੇ ਫਿਰ।
ਹਾਂ,
ਉਹ ਇੱਥੇ ਲੰਘ ਗਈ ਹਵਾ।
ਹਵਾ ਨੇ ਬਾਈ ਬਹੁਤ ਬੂਟੇ ਏਡੇ
ਆਹ ਤੂੰ ਗੰਨਾ ਆ
ਆ
ਫੱਡੇ ਕਰੇ ਆ।
ਗੰਨਾ ਦੇਖ ਤੂੰ,
ਗੰਨਾ ਠੀਕ ਹੈ, ਗੰਨਾ ਟੌਪ ਹੈ,
ਆ ਰਿਹਾ ਆ, ਛੜੀ ਛੜੀਆਂ ਵੀ ਤੋੜੀਆਂ ਹੋਈਆਂ। ਆਹ ਗੰਨਾ ਦੇਖੋ,
ਆ ਵੀ ਟੁੱਟੀ ਵੀ ਇੱਕ
ਟੌਪੋ ਟੌਪ,
ਟਾਪੂ ਟਾਪ ਆ ਪੂਰਾ।
ਪੂਰਾ ਟੌਪੋ ਟੌਪ ਆ ਗੰਨਾ।
ਕੱਖ ਬਹੁਤ ਆ ਗੰਨੇ ਚ।
ਉਹ ਹੁਣ ਗੰਨੇ ਗੁੰਨੇ ਦੇ ਕੱਖ ਨਾ ਕੁਛ ਨਹੀਂ ਕਰਨਾ।
ਉਹ ਨਾਲੇ
ਹੁਣ ਨਹੀਂ ਸਿਆਣਾ ਗੰਨੇ ਕੱਖ ਹੋ ਗਿਆ, ਹੁਣ ਤਾਂ ਉੱਪਰ ਲੰਘਿਆ ਆਇਆ ਇਹ।
ਹਾਂ ਹੁਣ ਤਾਂ ਉੱਪਰ ਗਿਆ, ਹੁਣ ਇਹਦਾ ਥੱਲੇ ਘੁੰਮੀ ਜਾਣਾ ਕੱਖ ਨੇ ਤਾਂ।
ਆਹੋ, ਜੇ ਇਹਨੂੰ ਉਹੀ ਨਹੀਂ ਮਿਲਣਾ ਪੂਰਾ ਹੁਣ।
ਹਲੇ ਭਾਈ ਨੇਰੀ ਨੇ ਕਰਿਆ ਵਾ ਨੁਕਸਾਨ ਇਹ।
ਹੂੰ ਬੜਾ ਆ ਜਾਓ।
ਹੂੰ
ਆ ਵੀ ਡੇਡੀ ਛੱਡਣ ਡੇਡੀ ਹੈ। ਆਹ ਸਭ ਤੋਂ ਬੜਾ ਨੁਕਸਾਨ
ਗੂਗਲ ਕਿਹੜੇ ਹਿਸਾਬ ਨਾਲ ਚੱਲਿਆ ਵਾ ਵੀ।
ਆਹ ਨੁਕਸਾਨ ਹੋਇਆ ਸਾਲਾ ਸਭ ਤੋਂ।
ਆ ਲੈ
ਮੈਂ ਕਹੀ ਕਿ ਹੱਥ ਚਾਰ ਤੋਂ ਦੂਰ ਇੱਧਰ ਦਾ ਵੀ ਗੰਨੇ ਦੇ ਰਸਤਾ ਬਣਾਤਾ।
ਅੱਜ ਆ ਕਹੀ ਕਹਿੰਦਾ ਕਹਿੰਦਾ ਵੱਢ ਦੋ ਵੱਢ ਦੋ, ਮੈਂ ਕਾਹਨੂੰ ਬਈ ਆਕਸੀਜਨ ਲੈਣੀ ਆ। ਆ ਪਈ
ਉਹ ਫਿਰ ਰੱਬ ਨੇ ਵੀ ਕਿਹਾ ਬੰਦਾ ਮੰਨਦਾ ਹੀ ਨਹੀਂ ਹੈਗਾ, ਹੁਣ ਏਦਾਂ ਹੀ ਛੱਡਾਂ ਇਹਨੂੰ।
ਆ ਪਈ ਆਕਸੀਜਨ, ਮੂਧੀ ਮੂੰਹ ਕਰੀ ਵੀ ਹਵਾ ਨਾਲ ਜੜ ਤੇ ਹੀ ਪੱਟ ਲੈ।
ਆ। ਆਹ ਤਾਂ ਛੜੀ ਵੀ ਲੈ ਗਿਆ ਤੁਹਾਡੀ ਨਾਲੇ।
ਦੇਖ ਉਹ ਤੈਨੂੰ ਕਹਿੰਦਾ ਦਲਵੀਰ, ਮੈਂ ਇਹਨੂੰ ਉੱਧਰ ਜ਼ੋਰ ਲਾ ਲਿਆ, ਮੈਂ ਤੂੰ ਤੇ ਵੇਚ ਦੇ ਆ, ਤੂੰ ਸਾਲਾ ਜੱਟ ਹੀ ਮਾਰਿਆ ਕਹਿੰਦੇ ਹਾਏ ਥੱਲੇ ਸੂੰਗ ਨਹੀਂ ਖਾਦਾ ਮੈਂ ਤਾਂ ਇਹ ਵੀ ਚੁੱਕੀ ਐ।
ਹੂੰ ਹੂੰ ਆ ਵੀ ਸੁੱਕੀ ਹੋਈ ਹੋਵੇ ਪਿੱਛੇ।
ਹੁਣ ਦੇਖ ਉਹਨੇ ਸੁਣ ਲੈ ਮੇਰੀ ਗੱਲ, ਹੁਣ ਉਹ ਉੱਥੇ ਜਾ ਕੇ ਗੰਨਾ ਐ ਕੱਢ ਲਾ ਪਾਲੇ ਪਾਸੇ ਨੂੰ, ਆਏ ਇੱਧਰ ਦੇ ਆਏ ਨਿਕਲ ਜਾਣਾ, ਦੇਖ ਚੌੜਾ ਰਸਤਾ ਬਣ ਗਿਆ।
ਹਾਂ,
ਉਹ ਪਰਾਂ ਦੇ ਲਿਆ ਜਾਏ ਆਏ ਲਿਆ, ਉੱਥੇ ਨੂੰ
ਇੱਥੇ ਤੇ
ਬਾ ਹੁਣ ਤਾਂ ਬਣ ਗਿਆ, ਹੁਣ ਤਾਂ ਬਣਾ ਦਿੱਤਾ ਮੈਂ।
ਘੁੰਮ ਜੇ ਕਰਨਾ। ਹਾਂ
ਇੱਥੇ ਲੱਤ ਟਰੈਲੀ ਐਂ ਕੱਢ ਲਾ।
ਹੋਰ
ਨਹੀਂ ਤੂੰ ਕਰਕੇ ਢੀਕਾ ਦਾ।
ਉਹ ਤਾਂ ਬਹੁਤ ਖੁੱਲ੍ਹਾ ਰਸਤਾ ਬਣ ਗਿਆ।
ਹੂੰ
ਜੋ ਜੀ ਇਸ ਤਾਂ ਬਹੁਤ ਰੋਕਿਆ ਤੂੰ ਤੇ, ਪਰ ਚਾਚੇ ਨੇ ਵੀ ਹਾਂ ਪਾਤੀ ਪਰ ਹੈ ਚਾਚੇ
ਉਹ ਵੇਚਦੇ ਕਾਹਦੇ ਇਹਨੂੰ ਵੇਚ ਦੋ।
ਵੇਚੂਗੇ ਹੁਣ।
ਉਹ ਪਿਆ ਉੱਧਰ, ਪਰ ਹੁਣ ਸਾਲਾ ਹੁਣ ਤਾਂ ਤੈਨੂੰ ਪਤਾ ਵੀ ਮਰਿਆ ਮਰਿਆ ਵਾ ਉਹੀ ਭੈਣ ਚੋ ਕੱਖ ਦਾ ਨਹੀਂ ਹੈਗਾ। ਹੁਣ ਅਗਲੇ ਨੇ ਕਹਿਣਾ ਹਾਂ
ਉਹਨਾਂ ਨੂੰ ਵੱਢਣਾ, ਜਿਹੜਾ ਉਹਨਾਂ ਨੇ ਵੱਢਣਾ ਹੈ ਉਹਨਾਂ ਰੇਟ ਪੂਰਾ ਲਾਉਣਾ। ਜਿਹੜਾ ਗਿਰਿਆ ਉਹਨੂੰ ਆਏ ਆ ਵੀ ਇਹਨਾਂ ਨੇ ਵੇਚਣਾ।
ਬੋਲਾ ਹੈ ਇਹਨਾਂ ਨੇ ਕਹਿਣਾ ਉਹਨਾਂ ਨੂੰ ਵੇਚਣਾ ਹੀ ਹੈ, ਬਾਹੀ ਪੰਗਾ ਹੁੰਦਾ, ਹੋਰ ਕੁਝ ਨਹੀਂ ਹੈਗਾ।
ਹਾਂ, ਵੇਚਣਾ ਵੀ ਬਸ ਹੁਣ। ਹੂੰ
ਮੈਂ ਏਦਾਂ ਹੀ ਖੜਾ ਰਹਿੰਦਾ ਉਰੀ, ਏਦਾਂ ਹੀ ਪਿਆ ਰਹਿੰਦਾ ਨਾ।
ਨਹੀਂ ਗੰਨਾ ਥੱਲੇ।
ਨਾ ਨਾ ਫੇਰ ਤਾਂ ਘੜੀਸ ਕੇ ਲੈ ਜੂਗੇ ਸਾਲੇ ਨੂੰ।
ਹਾਂ,
ਆਰੇ ਨਾ ਬਾਅਦ ਚੀਰ ਲਾ ਕੇ ਡੰਡੇ ਜੇ ਬਣਾ ਲੈ ਜਵੇ,
ਹਾਂ
ਹੈਗਾ ਉਹ ਦੂਆ ਆ ਰਹਾ ਹੈਗਾ ਏ, ਮਤਲਬ ਬਿਜਲੀ ਵਾਲਾ। ਆਪਾਂ ਬਿਜਲੀ ਤਾਰ ਨਹੀਂ ਆਉਣੀ ਉਰੇ, ਉਹ ਉਹ ਨਾ ਵੱਢ ਹੋ ਜਾਂਦਾ ਪੀਸ ਕਰਕੇ ਤਾਂ।
ਜਨਰੇਟਰ ਤਾਂ ਆਊ।
ਉਹ ਪੈਟਰੋਲ ਹੁੰਦਾ, ਪੈਟਰੋਲ ਹੁੰਦਾ ਇੱਕ।
ਹਾਂ, ਨਾ ਆਪਣੇ ਵਾਲੇ ਉਹਦੇ ਕੋਲ ਬਿਜਲੀ ਵਾਲਾ ਹੈ।
ਉਹ ਹੈਗਾ ਪਾਲ ਪਾ ਪਾਲ ਨੂੰ ਕਹਿ ਵੀ ਚੀਰ ਲਾ ਜਾ ਭਾਈ, ਠੀਕ ਨਹੀਂ ਗੱਲ?
ਹੂੰ
ਹੂੰ
ਜੇ ਨਹੀਂ ਵਿਕੂਗਾ ਤੇ ਚੀਰ ਲਾ ਜਾ, ਆਪਣੇ ਪੈਸੇ ਲੈ ਲਾ,
ਕੀ ਲਾਇਆ ਜੋ ਸੇਵਾ ਪਾਣੀ ਹੋਈ ਦੇ ਦੇ, ਆਪਣਾ ਘਰ ਨੂੰ ਲੈ
ਹੂੰ
ਹੋਰ ਕਿਆ ਬਾਲਣ ਦਾ ਬਣੂ ਫਿਰ।
ਜਾ। ਇਹਨਾਂ ਨੇ ਕੋ ਬਣਾ ਲਾ ਪੀਸ ਜੇ ਇਹਦੇ।
ਤੇ ਬਾਲਣ
ਪੀਸ ਗਿਆ ਇਹਦੇ ਪਤਾ ਬਿੰਡੇ ਨਿਕਲਣੇ ਬਹੁਤ ਟੌਪ ਦੇ।
ਹੂੰ
ਜਿੱਦਣ ਬਾਲਣ ਬਣਾਉਣਾ ਹੈ, ਜਿੱਦਣ ਬਾਲਣ ਬਣਾਉਣਾ ਹੈ, ਇਹਦੇ ਮਤਲਬ ਪੰਦਰਾਂ ਵੀਹ ਬਿੰਡੇ ਨਿਕਲੇ ਹੋਣੇ ਵਧੀਆ ਵਧੀਆ ਇੱਥੇ ਉਨੇ ਮੁੱਛੇ ਦੇ।
ਹਾਂ ਹਾਂ ਹੂੰ ਆਹ ਮੁਸਾ ਸਿੱਧਾ ਹੀ ਹੈ ਨਾ,
ਹਾਂ ਇਹਦੇ ਬਿੰਡੇ ਕਢਾ ਲਾ ਜਿੰਨੇ ਨਿਕਲਦੇ ਆ, ਬਾਕੀ ਬਾਲਣ ਬਣੀ ਜਾਣਾ।
ਬਾਕੀ ਬਾਲਣ ਸਾਗ ਰਿੱਝੂ।
ਹੋ ਮੋਗਰੀਆਂ ਨਿਕਲੇ ਆਉਂਦੀਆਂ, ਮੋਗਰੀਆਂ ਤਾਂ ਖਤਮ ਹੋ ਗਈਆਂ, ਮਸ਼ੀਨਾਂ ਆ ਗਈਆਂ ਕੱਪੜੇ ਵਾਲੀਆਂ ਹੈ।
ਹੂੰ ਉਹ ਕਈ ਕੱਪੜੇ ਹੁੰਦੇ ਆ ਇਹੋ ਜਿਹੇ ਜਿਹੜੇ ਮੋਗਰੀ ਨਾਲੇ ਲੋਟ ਆਉਂਦੇ ਜਿਹੜੇ।
ਜਿਹੜੇ ਸਾਲੇ ਮੋਗਰੀ ਨਾਲ ਕੁੱਟ। ਆਹ ਗੱਲ ਤਾਂ ਠੀਕ ਹੈ।
ਹਾਂ, ਜਿਹੜੇ ਸਿਆਲ ਸੂਲ ਦੇ ਮੋਟੇ ਕੱਪੜੇ ਹੁੰਦੇ ਆ, ਕਈ ਮੋਗਰੀ ਨਾਲੇ ਲੋਟ ਆਉਂਦੇ ਆ।
ਹਾਂ ਠੀਕ ਹੈ,
ਚਲੋ ਬਾਕੀ ਗੰਨਾ ਦੇਖੀ ਕਣਕ ਉਹ ਵੀ ਕਿਸੇ ਦਾ ਹੋਇਆ।
ਵੈਸੇ ਬੰਨੀ ਤਾਂ ਹੈ ਨਹੀਂ ਮੋਗਰੀ ਹੁਣ ਤਾਂ।
ਇਹਨੂੰ ਪਾਣੀ ਛੱਡ ਦੋ ਯਾਰ ਹੁਣ
ਉਹ ਕੱਲ ਆਇਆ ਤਾਂ ਉਹ ਲਾਈਟ ਹੋ ਗਈ, ਅੱਜ ਲਾਉਂਗੇ।
ਲਾਈਟ ਆਈ ਨਹੀਂ।
ਆ ਲਾਈਨ ਲਾਈਨ ਖਰਾਬ ਤੀ ਇਹ।
ਲਾਈਟ ਖਰਾਬ ਆ ਹੁਣ ਕਿਹੜੀ ਲਾਈਟ ਹੈਗੀ?
ਆਹ ਹੁਣ ਤਾਂ ਚੱਲ ਵੀ, ਮੈਂ ਕਹਿੰਦਾ ਯਾਰ
ਉਹ
ਹੂੰ ਅੱਜ ਤਾਂ ਚੱਲ ਪਈ ਹੋਣੀ ਹੈ,
ਅੱਛਾ ਚੱਲ ਪਈ।
ਚਾਹ ਹੈ ਨਹੀਂ ਲਾਈਟ, ਹੈ ਨਹੀਂ ਲਾਈਟ ਉਰੇ।
ਪਰ ਅੱਜ ਵੀ ਨਹੀਂ ਹੈ ਇੱਥੇ। ਸਾਡੇ ਉੱਥੇ ਹੈਗੀ, ਇੱਥੇ ਹੈ ਨਹੀਂ।
ਤੁਹਾਡੇ ਹੈਗੀ, ਸਾਡੇ ਹੈ ਨਹੀਂ ਉਰੇ।
ਉਹ ਤੁਹਾਡਾ ਇੱਕ ਟ੍ਰਾਂਸਫਾਰਮਰ ਫਿਊਜ਼ ਦਾ ਪਾਉਣਾ ਫਿਰ ਐਪਰ ਤੇ ਉਹ ਚੱਲਦੀ ਨਹੀਂ ਉਹਦੇ ਵਾਲੀ ਸਰਨੇ ਵਾਲੀ।
ਨਹੀਂ ਨਹੀਂ, ਉਹਦਾ ਦਾ ਫਰਕ ਕੋਈ ਨਹੀਂ, ਕਿਆ ਚੱਕਰ ਆ ਹੁਣ।
ਤੇ ਤੁਹਾਡੀ ਮੋਟਰ ਫਾਲਟ ਹੋਊਗਾ।
ਲੈ ਬਾਈ ਆ ਤਾਂ ਐਨ ਜੰਮਿਆ ਪਿਆ ਗੰਨਾ।
ਉਹਦਾ ਠੀਕ ਆ ਬਾਈ ਇਹਨੂੰ।
ਇਹਨੂੰ ਲੈ ਤੇ ਛੇੜੇ ਨਾ ਕਰਨੇ ਨੂੰ ਨਾ, ਕੜਾਈ ਕੜੂਈ ਨਾ ਕਰਾਵੇ।
ਕੁਛ ਵੀ ਨਹੀਂ ਕਰਨਾ ਹੁਣ।
ਤੂੰ ਦਾ ਦੇਖ ਕਿਹੜੇ ਹਿਸਾਬ ਨਾਲ ਥੱਲੇ ਦੇ।
ਹਾਂ
ਮੈਂ ਪਾਣੀ ਮੰਗਦਾ ਰੇ, ਪਾਣੀ ਮੰਗੀ ਜਾਂਦਾ ਹੁਣ।
ਰੇ ਪਾਣੀ ਕਾਹਦੇ ਆਪਾਂ ਨੇ ਉਹ ਗੜਾਈ ਕਰਾਤੀ, ਫਿਰ ਇਹਨੇ ਹਿੱਲੇ ਜਾਣਾ, ਕੱਖ ਕੁੱਖ ਜਾਈ ਜਾਣਾ ਇਹ ਚੰਗਾ ਫਿਰ ਹਨਾ,
ਠੀਕ ਆ, ਇਦਾਂ ਹੀ ਇੱਕ ਨਹੀਂ ਹੋ ਜਾਣੀ।
ਇਹ ਨਹੀਂ ਛੇੜਨਾ ਜੀ।
ਛੇੜੇ ਨਾ।
ਛੇੜਨ ਦੀ ਲੋੜ ਇੰਨੀ ਨੂੰ, ਠੀਕ ਨਹੀਂ?
ਹਾਂ
ਹੁਣ ਕਿਆ ਲੋੜ ਹੈ ਛੇੜੇ? ਦੇਖ ਹੁਣ ਇੱਧਰ ਤੇ ਆਏ, ਇੱਧਰ ਤੇ ਆਏ ਰੱਦ ਦਾ ਆ ਜਾ।
ਹੂੰ
ਇਹ ਇਹ ਰਸਤੇ ਨੂੰ ਐ ਕੱਢ ਲੈ, ਬਣਾਤਾ ਰਸਤਾ।
ਨਾ ਅੱਛਾ ਉਹ ਸਿਰੇ 'ਤੇ ਵੀਰਾ ਹੈਗਾ।
ਉੱਧਰ ਰਾਹ ਤਾਂ ਸਾਰੇ ਪਾਸੇ ਛੱਡੇ ਵੇ ਇਹਨਾਂ ਨੂੰ, ਪਰ ਕਿੱਧਰ ਕੱਢਣਾ ਪੈ ਜਾਣਾ। ਰਸਤੇ ਸਾਰੇ ਪਾਸੇ ਛੱਡੇ ਵੇ। ਐ ਐ ਰਸਤੇ ਨੂੰ, ਇਹ ਰਸਤੇ ਤਿੰਨ ਰਸਤੇ ਛੱਡੇ ਵੇ ਆ,
ਉਹ ਖਬਰ ਇਹ ਟੋਚਾ ਮਾਣਾ ਪੈ ਜਾਂਦਾ। ਉਹ ਟਰੈਕਟਰ ਸਾਡੇ ਕੋਲ ਬੜੇ ਆ ਸਾਰੇ ਹੀ, ਤਾਂ ਕਰਕੇ ਫਿਰ
ਆਹੋ ਐ ਚੈਨ ਤਾਂ ਹੁਣ ਭਰੀ ਵੀ ਨੀ ਲੰਘਣੀ ਲੈ ਕੇ ਵੀ ਇੱਥੇ ਖੜਾ ਕੇ ਲੱਦ ਲੂੰਗੇ ਬਾਹਰ।
ਤਿੰਨ ਰਸਤੇ ਆ। ਹੂੰ
ਇਹਦਾ ਪਟਾਉਣੇ ਦਾ ਕੰਮ ਆ, ਕਿਹੜਾ ਪਟਾ ਜਾਣੇ ਇਹ ਜੇ ਵੀ ਹੈਗੇ ਪਟਾਕੇ ਵੱਡੇ ਕਰਨੇ।
ਲੇਕਿਨ ਇਹਨਾਂ ਦੇ ਨਾਲੇ ਲੱਗੇ ਹੁੰਦੇ ਬੂਟੇ ਦੇ ਕਿੱਥੇ ਜਾਣੇ ਤੇ
ਉਹ
ਮੈਂ ਕਹਿੰਦਾ ਕਿ ਦੋ ਸੌ ਉਹ ਸੌ ਡੇਢ ਸੌ ਬੂਟਾ ਹੋਣਾ ਇੰਨੀ ਕੁ
ਹੈ
ਉਹ ਆਪਣਾ ਕਾ ਵੀ ਦੇਖਣਾ, ਪਰ ਪਰਿਵਾਰ ਵੀ ਦੇਖਣਾ ਆਪਣਾ, ਬੀਜਣਾ ਕਿਆ ਤਾਂ ਉਰੇ।
ਚੱਲਾ ਤਾਂ। ਹਾਂ
ਕਿਤੇ ਆਟੇ ਦੇ ਬੈਠੇ ਲੈ ਲਿਆਉਣੀ ਪੈਣਾ, ਆਟੇ ਦੇ ਲੈ ਲਿਆਉਣਾ ਪੈਣਾ
ਆ ਦੋ ਕਿੱਲੇ ਆਇਆ ਦੋ ਆਪ ਜ਼ਮੀਨ ਦੇ ਨਾਲ ਹੀ ਬੀਜੂਗਾ।
ਦੋ ਵਜੇ ਬੂਟੇ ਲਾ ਦੋ, ਪਰ ਇਹਦਾ ਰੇਟ ਨਹੀਂ ਗਿਰਦਾ ਹੁਣ ਇਹਦਾ ਰੇਟ
ਹੈ।
ਨਹੀਂ ਹੁਣ ਨਹੀਂ ਗਿਰਦਾ ਰੇਟ ਬਾਈ, ਹੋਰ ਲਾ ਲਓ।
ਹੁਣ ਨਹੀਂ ਗਿਰਦਾ, ਗਿਰਨੇ ਵਾਲਾ ਟਾਈਮ ਲੰਘ ਲਿਆ ਇਹਦਾ, ਗਿਰਨੇ ਵਾਲਾ ਟਾਈਮ ਲੰਘ ਲਿਆ।
ਹੁਣ ਗਿਰਨਾ ਨਹੀਂ ਰੇਟ ਯਾਰ, ਡਿਮਾਂਡ ਬਹੁਤ ਹੈ ਯਾਰ ਲੱਕੜੀ, ਡਿਮਾਂਡ ਬਹੁਤ ਜ਼ਿਆਦਾ,
ਕਹਦੇ ਹੁਣ ਤਾਂ ਲੱਗ ਹੁਣ ਤਾਂ ਹੁਣ ਵਧੂਗਾ ਹੀ ਚਾਚੇ, ਵਧੂਗਾ ਹੁਣ ਤਾਂ ਲੱਗਣ ਲੱਗ ਜਾਣੇਗਾ। ਹਾਂ ਹੁਣ ਮਿਲਣਾ ਨਹੀਂ ਮਾਲ ਇਹਨਾਂ ਨੂੰ, ਉਹਦੇ ਕਰਕੇ ਹੋ ਜਾਣਾ ਵੀ ਹੁਣ ਰੇਟ ਘਟਦਾ ਨਹੀਂ ਹੈ ਟਾਈਮ।
ਹੂੰ
ਡਿਮਾਂਡ ਬਹੁਤ ਆ ਭਾਈ, ਲੱਕੜੀ ਦੀ ਡਿਮਾਂਡ ਜ਼ਿਆਦਾ।
ਹਾਂ ਹੁਣ ਆਹ ਟਾਈਮ ਹੁੰਦਾ ਇਹਦਾ ਗਿਰਨੇ ਦਾ ਰੇਟ, ਕਾਹਦੇ ਖੇਤ ਖਾਲੀ ਹੈ ਹਜੇ ਕਿ ਕਹਿੰਦਾ ਪੱਟੋ ਪੱਟੋ, ਹੁਣ ਵੀ ਨਹੀਂ ਗਿਰਿਆ ਇਹਦਾ।
ਹਾਂ ਹੁਣ ਨਹੀਂ ਗਿਰਦਾ ਚ ਪਤਾ ਗੱਲ ਕਿਆ, ਹੁਣ ਬਾਈ ਡਿਮਾਂਡ ਜ਼ਿਆਦਾ, ਡਿਮਾਂਡ ਜ਼ਿਆਦਾ ਇਹਦੀ।
ਹੋ ਗਏ, ਹੁਣ ਰੇਟ ਨਹੀਂ ਕਿੰਨਾ ਇਹਦਾ, ਹੁਣ ਰੇਟ ਪੱਕਾ ਹੀ ਹੈ। ਹੈ ਬੂਲਰੇ ਰਹਿ ਗਿਆ ਹੈ ਕਿਆ ਗਿਆ ਬੂਲਰੇ ਲੱਕੜੀ ਹੋਰ ਜੰਗਲਾਤ ਪਾ ਖੜੀ ਹੈ।
ਹਾਂ ਕੋਈ ਦਰਖਤ ਹੈ ਉਹ ਨਹੀਂ ਹੋਰ। ਹਾਂ ਉਹ ਉਹ ਵੱਢ ਨਹੀਂ ਸਕਦੇ ਹੁਣ, ਇਹੀ ਰਹਿ ਗਿਆ।
ਹੋਰ ਮੈਨੂੰ ਜੀਵੀਦਾਰ ਪਰ ਲੱਕੜੀ ਦਿਖਾ ਦੇ ਹੋਰ ਕਿਹੜੀ ਹੈ। ਛੁੱਟ ਬੂਟੇ ਤੇ ਆ ਤੂੰ ਤਾਂ ਸਾਡੇ ਭਾਈ ਕੋ ਵੀ ਗਿਰ ਗਿਆ
ਉਹ ਵੀ ਗਿਰ ਗਈ,
ਹੈ।
ਉਹ ਲੱਕੜੀ ਸਾਂਭ ਕੇ ਰੱਖੀ ਹੋਈ ਸੀ ਹੈ।
ਲੱਕੜੀ ਡਿਮਾਂਡ ਬਹੁਤ ਆ ਜੀ ਹੁਣ, ਸਭ ਬਹੁਤ ਡਿਮਾਂਡ ਹੈ ਜੀ।
ਬਬੂਲਰੇ ਬਬੂਲਰ ਹੈ
ਉਹ ਨਾਲ ਹੁਣ ਜਿਹੜੀ ਸਰਕਾਰੀ ਆ ਉਹ ਜੇ ਪੱਟਣੀ ਆ ਸੌ ਦੇ ਸਾਈਨ ਕਰਾਉਣੇ ਹਨਾ, ਐਂ ਕਰਨਾ ਤਾਂ ਕਿਤੇ ਪੱਟ ਹੁੰਦੀ ਆ ਕਿ ਉਹ ਆਪਣੀ ਖੇਤੀ ਇਹਦਾ ਜਦੇ ਅਗਲਾ
ਇਹ ਤਾਂ ਆਪਣੀ ਖੇਤੀ ਹੈ, ਜੇ ਵੱਢ ਦੇਣੀ
ਆਹ ਕਮਾ ਕੇ ਮਾਰਦਾ।
ਤੰਗੀ ਤੰਗੀ ਦੇਖਦਾ ਜਦੇ ਉਡਾ ਦਿੰਦਾ।
ਆ। ਲੈ ਭਾਈ ਇਹਦਾ ਫਾਇਦਾ ਹੈ ਤੁਹਾਨੂੰ, ਛੱਜ ਲੈ ਸਾਰੀ ਸੜਕ ਛਾਂ ਪਈ ਆ ਲੈ, ਕਿਆ ਨਹੀਂ।
ਇਹਨੂੰ ਦੇਖ ਕੇ ਅਗਲਾ ਸੌਦਾ ਕਰ ਲਵੇ। ਓ ਭਾਈ ਨਿਸ਼ਾਮਾ ਦੇ ਆਪਣਾ ਨਜ਼ਾਰਾ ਏ, ਛਾਵਾਂ ਦੇ ਆਪਣੇ ਨਜ਼ਾਰੇ ਐ।
ਆ ਦੇਖ ਇੱਥੇ ਮਰਜੀ ਬਹਿ ਜਾ ਆਪਣਾ ਜਾ ਕੇ।
ਹੋਰ ਛਾਵਾਂ ਦੇ ਤਾਂ ਨਜ਼ਾਰੇ ਆ ਬਾਈ
ਆ ਲੈ ਭਾਈ ਫੂਲੇ ਫੂਲੇ ਇੱਧਰ ਵੀ ਛਾਵਾਂ,
ਸਾਰੇ ਪਾਸੇ ਹੈ।
ਐ ਜੋ ਬਾਈ ਹਜੇ ਹੁਣੀ ਪੱਟ ਹੋਏ ਆ, ਸਾਲ ਕੇ ਹੋਇਆ ਐ, ਐ ਸਾਲ ਕੇ ਹੋਇਆ
ਐ ਚ ਵੀ ਹੁਣੀ ਪੱਟ ਹੋਏ ਹਲੇ
ਆਹ ਪੱਟ ਹੋ ਗਏ, ਆਲੇ ਦੁਆਲੇ ਲੱਗ ਗਏ
ਐ ਨਾਲ ਨਾਲ ਲੱਗ ਗਏ।
ਇੱਕ ਇੱਕ ਕਿੱਲਾ ਬਾਟਾ ਦੋ ਲੱਗੇ ਨਾਲ।
ਹੈ। ਨਾ ਨਾ ਇਹ ਚਾਰ ਤਿੰਨ ਚਾਰ ਤਿੰਨ ਕਿੱਲੇ ਤੇ ਚਾਰ।
ਆ ਕੇ ਆ ਤਾਂ ਉਹਦਾ ਉਹ
ਉਹ ਦਾ ਉਹ ਗਾਂ ਖੜਾ ਹਲੇ।
ਹਾਂ ਇੱਥੇ ਤੇ ਆਏ ਘੁੰਮੇ ਵੇ ਤੇ ਇਹਨਾਂ ਦੇ।
ਆ ਸੀਪੇ ਨਹੀਂ ਆ ਗਏ ਉੱਪਰ
ਹਾਂ ਆ ਸਾਰੇ ਹੀ ਤੇ ਬਾਈ ਆਹ ਜਿੰਨੀ ਏਰੀਆ ਖਾਲੀ ਆ ਸਾਰਾ ਪੂਲਰ ਦਾ ਉਰੇ।
ਉਹ ਗਾਂ ਨਹੀਂ, ਉਹ ਸੁੱਖੇ ਤੇ ਆ ਜਾ ਉੱਥੇ।
ਉਹ
ਇਹ ਹੁਣ ਪੱਟ ਹੋ ਗਿਆ ਪਿਛਲੇ ਸਾਲ।
ਹਾਂ ਉਹ ਸਾਹਮਣੇ ਸੁੱਖਾ ਹੈ ਥੋੜਾ ਜਿਹਾ ਦੁਆੜਕਾ, ਉਹਦੇ ਕਹਾਂ ਸਿੱਪੇ ਦਾ ਗੰਨਾ ਆਇਆ, ਉਹ ਬੂਟਾ ਸਿੱਪੇ ਦਾ ਕਹਾਂ ਉੱਤੇ ਫਿਰ।
ਹਾਂ ਛੋਟਾ ਸੀ ਪਾ ਬੂਟਾ, ਛੋਟਾ ਛੋਟਾ ਜਿਹੜਾ ਛੋਟਾ ਸਾਰਾ ਇਹਨੇ ਪਟਾਤੇ ਤੇ ਪਿਛਲੀ ਵਾਰ।
ਹਾਂ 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 ਆ ਸੁੱਖੇ ਦੇ ਇਹਨੇ ਫੋਟ ਰੱਖ ਲਈ, ਆਹ ਬੂਟੇ ਪਟਾਏ ਵੇ ਨਾ, ਇਹਨੇ ਫੋਟ ਰੱਖ ਲਈ ਉਹ।
ਹਾਂ ਫੋਟੋ ਦੇਖ ਅੱਗੇ ਫੋਟੋ ਦੇਖ ਕੇ ਘੈਂਟ ਹੋਈ ਹੋਈ।
ਦੋ ਦੋ ਹੋਏ ਵੇਚਦੇ ਜਿਹੜੇ।
ਉਹ ਫੋਟ ਤਾਂ ਬਾਈ ਬਹੁਤ ਹੁੰਦੀ ਆ, ਕਹੀ ਜਾਂਦੇ ਫੋਟ।
ਚਾਰ ਚਾਰ ਵੀ ਹੋ ਜਾਂਦੇ ਆ, ਉਹ ਚਾਰ ਖੜੇ ਦੇਖ ਲੈ।
ਉੱਥੇ ਦੇਖਿਆ ਬਾਈ ਕਿੰਨੇ ਪੈਸੇ ਵੱਟ ਕੇ ਫੋਟ ਨਾਲੇ,
ਲੈ ਹੋਰ ਇੱਕ ਨਹੀਂ ਆ ਬਾਈ।
ਹੂੰ,
ਨੌ ਦਸ ਲੱਖ ਰੁਪਏ ਵੱਟ ਕੇ ਆਉਣਾ ਫੋਟ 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 ਚ।
ਹੋਰ ਠੀਕ ਹੈ।
ਬਾਕੀ ਭਾਈ ਆਹ ਮਾੜਾ ਹੋਇਆ, ਅਫਸੋਸ ਆ
ਤਿਆਰ ਹੋ ਗਿਆ।
ਇਹਦਾ ਇਹਦਾ ਭਾਈ ਬਹੁਤ ਅਫਸੋਸ ਆ ਸਾਨੂੰ ਵੀ ਦਰਖਤ ਬਈ ਜਿਹੜਾ ਦਰਖਤਾਂ 'ਚ ਬਣਿਆ ਵਾ ਗਿਰਨਾ ਚਾਹੀਦਾ ਨਹੀਂ ਉਹ।
ਲਿਆਉਂਦੇ ਕੋਈ ਗਾਹਕ, ਉਹ ਗਾਹਕ ਲਿਆਉਂਦੇ ਆ ਕੋਈ ਹੈ
ਇਹਦਾ ਉਹ ਵੀ ਹਾਂ।
ਨਾਲੇ ਵੀ ਤੂੰ ਤਾਂ
ਕਿਤੇ ਐਨੂੰ ਵੀ ਨਾ ਰੱਖ ਲਵੇ ਲਾਗ ਆ, ਲਾਗ ਕੋਰ ਜੰਮਿਆ ਵਾ ਉਹਨੂੰ ਨਾ ਰੱਖ ਲਵੇ।
ਅੱਛਾ ਉਹ ਚ ਇਹਦਾ ਅੱਛਾ ਨਾਲੇ ਕਹਿੰਦੇ ਯਾਰੀ ਜੱਟ ਦੀ ਤੂੰ ਤਾਂ ਮੁੱਛ ਆ ਆ
ਆ ਦੇਖ ਆ ਜੰਮਿਆ ਵਾ ਇੱਕ ਲਾਗ। ਹਾਂ
ਆ ਪਈ ਮੁੰਡੇ ਨੂੰ
ਪਿਆ ਆ ਪਿਆ ਮੂੰਹ ਦੇ ਮੂੰਹ
ਹੂੰ
ਉਹ ਜਾ ਇਹਨਾਂ ਉਹਨਾਂ ਖਾ ਲਿਆ, ਸੂੰਗ ਸਾਂਗ ਨੇ ਖਾ ਲਿਆ। ਆਏ ਨਹੀਂ ਲੰਘ ਜਾਂਦਾ ਕਿਤੇ ਇਹ।
ਸਿਉਂਕ ਲੱਗੀ ਵੀ ਆ,
ਸ਼ੂਗਰ ਨੇ ਖਾਦਾ ਇਹ। ਲੈ ਆ ਸ਼ੂਗਰ ਲੈ, ਆ ਆ ਦੇ ਆ ਦੇ ਸ਼ੂਗਰ, ਆ ਲੈ
ਦੇਖੀ ਹੋਰੇ ਗੋਰਾ ਚੱਕ ਲਈ।
ਸਿਉਂਕ ਲੱਗੀ ਵੀ ਦੀ ਯਾਨੀ ਕਿ
ਆ ਸ਼ੂਗਰ ਲੈ,
ਆ ਸੂੰਗ ਅੱਗੇ
ਯਾਰੀ ਨੂੰ ਸਿਉਂਕ ਲੱਗੀ ਹੋਈ ਤੀ।
ਆ ਸ਼ੂ ਆ ਦੇਖ ਲੈ। ਨਹੀਂ ਤੂੰ ਦੀ ਲੱਕੜੀ ਇੰਨੀ ਪੱਕੀ ਹੁੰਦੀ ਹੈ ਨਾ।
ਆ ਦੇਖ, ਹੈਗਾ ਮੈਗੀ ਵਰਗਾ।
ਲੈ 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 ਬਣ ਗਈ ਬੁੱਕੀ।
ਹਾਂ
ਹੂੰ,
ਮੈਨੂੰ ਤਾਂ ਪਤਾ ਨਹੀਂ ਬਈ ਕਹੀ ਹੁੰਦੀ ਹੈ, ਅਸੀਂ ਤਾਂ ਐਂ ਦੇਖੀ ਹੋਣੀ।
ਲੈ ਦੇਖਦਾ ਬਣ ਗਈ।
ਆ ਦੇਖਤਾ ਕਰਕੇ
ਬਣ ਗਈ ਜੀ, ਬਣ ਗਈ। ਚਾਚੇ ਨੇ ਬਣਾਤੀ ਪੱਕੀ ਭਾਈ
ਹੂੰ ਇਹੀ ਹੁੰਦਾ ਟੋਕਾ ਜਿਹਾ ਸਾਲਾ,
ਬਰੂਦਾ ਹੀ ਆ।
ਆਓ, ਜਿਹੜਾ ਖਾਂਦਾ ਨੀ ਉਹਦੇ ਵਾਸਤੇ ਟੋਕਾ ਹੀ ਆ।
ਟੋਕਾ ਹੀ ਸਾਲੇ ਪਾਸ ਦਾ।
ਹਾਂ, ਜਿਹੜੇ ਖਾਂਦੇ ਆ ਉਹਨਾਂ ਵਾਸਤੇ ਆ ਬਾਈ।
ਚਲੋ ਬਾਈ ਠੀਕ ਆ, ਇਹਨੂੰ ਕਰਦੇ ਆ ਲੋਟ ਹੁਣ,
ਹੂੰ, ਇਹ ਲਾਉਣੇ ਚੀਰਾ ਆ
ਹਾਂ
ਲਾਉਂਦੇ ਚੀਜ਼ ਦਾ।
ਪਪੂਲਰ ਦਾ ਚਾਚੇ
ਆ ਤਾਂ ਸਫੈਦਾ ਹੈ, ਤੂੰ ਦੇਖ ਲੈ ਸਾਲਾ ਕਹੇ ਮੋਟਾ। ਇੱਕ ਉਹ ਜੜ ਪਈ ਆ ਪਰ
ਰੰਗ ਕੇ ਜੜ ਗਈ ਬਈ, ਉਹ ਦੋ ਜੜਾਂ ਏ।
ਦੇਖ ਤਾਂ ਲੈ
ਦੇਖ ਕੇ ਹੈ ਮੋਟਾ ਸਫੈਦਾ ਤਾਂ ਬਹੁਤ ਉਮਰ ਦਾ ਹੋਊਗਾ ਯਾਰ।
ਦਲਵੀਰ, ਇਹਨੇ ਦੋਵਾਂ ਡੈਡੀ ਦਾ ਜੀ ਜ਼ੋਰ ਬਹੁਤ ਲਾਇਆ ਪਟਾ ਦੇ ਪਟਾ ਦੇ, ਮੈਂ ਮੰਨਿਆ ਨਹੀਂ ਪਟਾਉਣ ਨੂੰ।
ਹਾਂ ਹਾਂ, ਤੇਰੀ ਬੋਰਡ ਘਟ ਗਈ, ਤੇਰੀ ਬੋਰਡ ਘਟ ਗਈ।
ਮੈਂ ਫਿਰ ਕੀ ਤਾਂ ਹੂੰ ਮੈਂ ਮੈਂ- ਮੇਰੀ ਵੋਟ ਜ਼ਿਆਦਾ ਤੀ, ਪਟਾਉਣੀ ਤਾਂ ਮੈਂ ਰੱਬ ਨੇ ਮਾਰਿਆ ਪੱਟ ਕੇ।
ਹਾਂ, ਆਓ ਫੇਰ ਰੱਬ ਵੀ ਇਹਨਾਂ ਵੱਲੇ ਰਲ ਗਿਆ।
ਉਹ ਐਂ ਤਾਂ ਖੜੇ ਆ ਫਿਰ ਹੋਣਾ ਨਾ, ਆਪਾਂ ਕਿਹੜਾ ਛੇੜਨੇ ਆ, ਆਪਾਂ ਕਿਹੜਾ ਛੇੜਨਾ ਹੈ।
ਹੋ ਜਾਣਾ ਇਹਦਾ ਬਰਸਾਤ ਬਰਸਾਤ ਚ ਜਦੋਂ ਤਿਆਰ ਹੋ ਜਾਂਦਾ।
ਨਾ ਨਾ ਚਾਹੀਦਾ ਦਰਖਤ ਚ, ਦਰਖਤ ਦਾ ਬਹੁਤ ਲੋੜ ਹੈ।
ਨਹੀਂ ਦਰਖਤ ਦੀ ਲੋੜ ਤਾਂ ਹੈਗੀ ਐ, ਯਾਨੀ ਕਿ ਹੁਣ ਜਿਹੜੇ ਕਾ ਤੁਸੀਂ ਉਹ ਪਾਲਾ ਸਿਰਾ ਛੱਡਿਆ ਪਿਆ ਤਾਂ ਆਹ ਤੁਸੀਂ ਛੱਡਦੇ ਤੇ ਥੋੜ੍ਹਾ ਜਿਹਾ ਘੱਟ ਜਗ੍ਹਾ ਛੱਡ ਲਵੇ ਸਾਂਝੀ ਜਗ੍ਹਾ ਨੂੰ, ਹੋਰ ਕਿਆ ਹੈ ਨਾ।
ਹੂੰ, ਮੱਟ ਸਾਂਝੀ ਹੈ ਜੀ।
ਆਹ ਵੱਟ ਸਾਂਝੀ ਆ ਗਈ ਤੁਹਾਡੀ।
ਮੱਟ ਸਾਂਝੀ ਹੈ ਜੀ ਇਹ।
ਹਾਂ ਇਹ ਇੱਥੇ ਘੱਟ ਹੋ ਜਾਣੀ, ਦੋਹੇ ਦੋਹੇ ਖੇਤਰ ਰਸਤਾ ਬਣ ਜਾਣਾ ਤਾਂ ਸਮਝਿਆ ਆਪਾਂ ਨਾਲ ਫਾਇਦਾ ਹੋ ਜਾਂਦਾ ਉਹਨਾਂ ਉਹਨੇ ਥੋੜੇ ਚਾਰ ਬੂਟੇ ਇਹਦੇ ਵੀ ਵੱਜਣ ਤੇ ਉਹਦੇ ਵੀ ਵੱਜਣ ਤੇ।
ਹੂੰ ਯਾਰ ਐਨੀ ਕਹਿੰਦੇ ਹੋਰ ਛੱਡ ਲਈ ਉਹਨੇ, ਟਰਾਲੀ ਬੈਗ ਲੱਗਣ ਲੱਗ ਜਾਣੀ ਸੀ।
ਰਾਤ ਡੌਲ ਇਹਨਾਂ ਦੀ ਚੌੜੀ ਆ।
ਹਾਂ, ਬਹੁਤ ਚੌੜੀ ਆ।
ਹੁਣ ਮੇਰੀ ਗੱਲ ਸੁਣ ਲੈ, ਜਿੰਨੇ ਮਾਲ ਭੈਣੀ ਦੇ ਕੱਖਾਂ ਕੁੱਖਾਂ ਵਾਲੇ ਆਉਂਦੇ ਆ ਇੱਧਰ ਨੂੰ ਲੱਗ ਜਾਂਦੇ ਆ, ਆਪਾਂ ਇੱਧਰ ਖੇਤਾਂ ਤੇ ਆਉਂਦੇ ਆ, ਇਹਨੂੰ ਮੋਟਰਸਾਈਕਲ ਲੈ ਜਾਂਦੇ ਆ।
ਹੂੰ, ਹਾਂ, ਇੱਧਰ ਨੂੰ ਜਾਂਦੀ ਨਹੀਂ ਸੀ।
ਫਾਇਦਾ ਤਾਂ ਹੈਗਾ ਉਹ ਉੱਥੇ ਘੁੰਮਣੇ ਨਾਲੋਂ ਆਹ ਲੱਗ ਜਾਣਾ ਸਾਹਮਣੇ ਉਹ ਸੜਕ ਹੀ ਕਹਾਂ ਆਪਣੇ ਰੋਡ ਪਰ।
ਆ ਭਾਈ ਜਿਹੜੀ ਉਹ ਬੜੀ ਪਈ ਆ, ਉਹ ਸਾਨੂੰ ਪੈਰ ਲੱਗੀ ਹੋਈ ਪੂਰੀ,
ਹੂੰ
ਹੂੰ
ਉਹ ਸਾਨੂੰ ਦੂਰ ਨਹੀਂ ਲੱਗਦੀ।
ਹੂੰ
ਆਹ ਤਾਂ ਸਾਨੂੰ ਬਹੁਤ ਦੂਰ ਲੱਗਦੀ ਆ, ਪਤਾ ਨਹੀਂ ਕਾਹਤੇ ਹੈ ਉਨੀ ਕੀ ਇਹ ਇਹ ਦੂਰ ਨਹੀਂ ਹੈ, ਬਸ ਸਾਡਾ ਆਉਣਾ ਜਾਣਾ ਘੱਟ ਆ ਇੱਧਰ ਨੂੰ।
ਹੂੰ
ਹੈ ਕਿ ਨਹੀਂ ਚਾਚੇ?
ਚਲੋ ਬਾਈ ਫਿਰ ਚੱਲੀਏ ਹੁਣ, ਦੇਖਦੇ ਆਂ ਇਹਦਾ ਕਿਆ ਬਣਦਾ।
ਚੱਲ ਬਾਈ ਚਾਚੇ ਚੱਲੀਏ ਯਾਰ।
ਬਣਿਆ ਪਤਾ ਦਿਖਦਾ ਹੀ ਆ ਹੁਣ।
ਬਣਨਾ ਕਿਆ ਹੁਣ, ਆਰਾ ਲਾਉਣਾ
ਹੁਣ ਤਾਂ ਬਣਿਆ ਪਿਆ ਦਿਖਦਾ ਵੀ ਕਿਆ ਬਣਿਆ ਪਿਆ ਇਹਦਾ। ਹੋ ਹੁਣ ਤਾਂ ਬਾਲਣ ਬਣਦਾ ਇਹਦਾ।
ਬਾਲਣ ਬਣਨਾ
ਵਿਚਾਰਾ ਗਿਆ ਵਿਚਾਰਾ।
ਹਾਂ
ਕਹਿੰਦੇ ਸਿਆਲ ਤੱਕ ਆਉਣਾ ਏ ਤੇ ਤੇ ਸਾਗ ਰਿੱਝੂ।
ਹੂੰ ਸਾਗ ਰਿੱਝੂਗਾ ਫਿਰ। ਕਿਹਦਾ ਇਹਦੇ ਵੀ ਕੁਹਾੜੀ ਨਹੀਂ ਲੱਗਦੀ ਨੇੜੇ ਸੁੱਕੇ ਵੇ ਨੂੰ, ਕੁਹਾੜੀ ਨੇੜੇ ਪਰ ਐ ਉੱਪਰ ਤੇ ਆਉਂਦੀ ਤੁਰਨ ਨੂੰ।
ਹੂੰ ਵਾੜੀ ਵਾਪਸ ਮਾਰਦਾ,
ਕੁਆੜੀਆਂ ਉੱਪਰ ਵੀ ਤੁਰਨਾ।
ਹਾਂ ਇਹ ਉਈਓ ਨਹੀਂ ਕਿਹਾ ਪੁੱਤ ਜੱਟਾਂ ਦੀ ਫਿਲਮ ਆ ਪਿਆਰੀ ਜੱਟ ਦੀ ਤੂੰ ਤਾਂ ਮੋਛਾ।
ਵਾੜੀ ਬੈਕ ਮਾਰਦਾ ਪੂਰੀ। ਆਹ ਆਹ ਪਿਆ ਗੰਨੇ ਚ।
ਹਾਂ
ਇਹ
ਹੁਣ ਤਾਂ ਕਾਰਤਾਂ ਵੀ ਝੂਠੀਆਂ ਹੋਣ ਲੱਗ ਗਈਆਂ।
ਹਾਂ
ਲਗਾਵਦਾ ਬੁੱਟੀਆਂ ਪੈਣ ਲੱਗ ਗਈਆਂ।
ਹੂੰ ਕੁਦਰਤ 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 ਆ ਜਿਹੜੀ, ਇਹਦੇ ਮੇਰਾ ਕੁਝ ਨਹੀਂ ਹੈਗਾ, ਸਮਝਿਆ ਗੱਲ?
ਕਹਿਣੇ ਵਾਲਾ ਨਾ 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 ਹੋਰ ਹੋਰ
ਸਾਰਾ ਬੜੀ ਕੁਦਰਤ ਆ ਜੀ, ਸਭ ਨਾਲੋਂ ਪਹਿਲਾ ਰੱਬ ਇਹੀ ਆ ਭਾਈ।
ਸਭ ਤੋਂ ਬੜੀ ਕੁਦਰਤ ਹੈ ਇਹਦੀ, ਨਾ ਝਾੜ ਵੱਢ ਹੋਵੇ ਨਾ ਖੜੇ ਤਗੜੇ ਕੁਹਾੜੀ ਜਾਵੇ ਤੂੰ ਤੇ ਨੇੜੇ ਦੇਖ ਲੈ, ਰੱਖ ਤਾਂ ਜੜ ਕੇ ਤੋੜ ਕੇ ਨਾ, ਇਹਦਾ ਬਰੋਟੇ ਪਿੱਪਲ ਪੱਟ ਕੇ ਰੱਖ ਦਿੰਦੀ ਐ।
ਸਹੀ ਗੱਲ ਆ ਜੀ।
ਉਹੀ ਸਭ ਕੁਝ ਕਰਨੇ ਵਾਲਾ ਬਾਈ।
ਹੂੰ ਹੋਰ
ਤੂੰ ਤਾਂ ਬਹੁਤ ਹੈ ਨਾ, ਦੇ ਕਾਹ ਦੇ ਇਹ ਵਿੱਚ ਆ ਦੇਖੋ ਕਿ ਆ ਤੂੰ ਤਾਂ ਅੰਬ ਆ।
ਤੇਰਾ ਆ ਗੱਗੇ ਆ ਬੰਦ ਤਾਂ ਨਹੀਂ ਕਰਿਆ ਉੱਪਰ ਤੇ, ਖੁੱਲਾ ਹੀ ਆ ਹਨਾ?
ਹਾਂ ਹੂੰ ਹਾਂ ਹਾਂ
ਹੈ ਉਹ ਤਾਂ ਖੁੱਲਾ ਹੈ, ਇੱਕ ਨਹੀਂ ਜਾਂਦਾ ਪਾਣੀ ਉੱਥੇ
ਹਾਂ ਹਾਂ,
ਹਾਂ,
ਜਿੱਥੇ ਆਪਾਂ ਨੇ ਪਨੀਰ ਬੀਜੀ ਗੱਲ।
ਉਹ ਦੇ ਜਿਹੜਾ ਆ ਗਿੱਲਾ ਹੁੰਦਾ ਮਾੜਾ ਮਾੜਾ, ਉਹ ਨਾਲ ਲਈ ਗਿਆ,
ਕਿਹੜੀ ਜਾਂਦਾ ਇਹ ਵਾਪਸ ਆ, ਇਹ
ਉਹ ਤਾਂ ਚੱਲ ਉਹ ਆ ਆਹ ਜਦ ਤਾਂ ਹੀ ਪੈਪ ਉੱਚਾ ਚੱਕਿਆ ਬੰਨੇ ਨੇ
ਉਹ ਨਾਲ ਲਈ ਗਿਆ ਉੱਪਰ ਤੇ। ਮੈਨੂੰ ਲੱਗਦਾ ਇਹਨਾਂ ਨੇ ਖਾਸਾ ਚਾਚੇ ਵਿੱਚ ਪਾਇਆ ਪਿਆ ਹੋਊਗਾ ਪੈਪ,
ਪ੍ਰੈਸ਼ਰ ਨੂੰ ਆ,
ਕਿਹੜਾ ਨਾ ਨਾ ਉਹਦਾ ਨਹੀਂ ਚੱਕਰ ਹੈਗਾ ਪੈਪ ਦਾ ਵਿੱਚ
ਆਹ ਇੱਥੇ ਤੱਕ ਪਾਇਆ ਪਿਆ ਹੋਊਗਾ।
ਉਹਦਾ ਚੱਕਰ ਹੈਗਾ।
ਪਾਣੀ ਦਾ,
ਉਹਦਾ ਮਾਰ ਜੇ ਵਿੱਚ ਉਹਦਾ ਪਾਣੀ ਗਿਰਨਾ, ਪਾਣੀ ਪ੍ਰੈਸ਼ਰ ਪਾਉਣਾ ਬਸ,
ਉਹਨੂੰ ਪਾਣੀ ਗਿਰਨਾ, ਪਾਣੀ ਦਾ ਪ੍ਰੈਸ਼ਰ ਬਣਾਉਣਾ, ਉਧਰ ਲੰਘ ਜਾਂਦਾ।
ਤਾਂ ਆਇਆ ਲੰਬਾ ਇਹ।
ਹੁਣ ਤਾਂ ਅਗਲਾ ਟਰੈਕਟਰ ਦੇਣ ਲੱਗ ਗਿਆ, ਹੁਣ ਤਾਂ
ਹੁਣ ਤਾਂ ਚੈਨੀ ਨੀਵੀਂ ਚ ਟਰੈਕਟਰ ਦੇ ਦੇ
ਹੁਣ ਤਾਂ ਅਗਲਾ ਡਰਿਵ ਇੰਨੀ ਕੁ ਬਣਾਉਂਦਾ ਬਸ, ਐਂ ਡਾਇਰੈਕਟ ਦੇ ਦਿੰਦਾ, ਠੀਕ ਨਹੀਂ?
ਵਿੱਚ। ਹੋਰ
ਡਾਇਰੈਕਟ ਨੂੰ ਕੋਈ ਮੋਟਰ ਨੂੰ ਫਰਕ ਨਹੀਂ, ਕੁਝ ਨਹੀਂ ਹੈਗਾ।
ਮੋਟਰ ਜਮਾ ਹੀ ਸਾਇਲੈਂਟ ਆ ਸਾਡੀ, ਦੇ ਲਾ ਬਾਰਾਂ ਤੇਰਾਂ ਕਿੱਲਿਆਂ ਪਰ ਜਾਂਦਾ ਪਾਣੀ।
ਹੁਣ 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 ਥਾੜੀ ਵਾਸਤੇ ਕਿੱਥੇ ਗਈ ਚੌਦਾਂ ਕਿੱਲਿਆਂ ਦਾ ਕੋਈ ਫਰਕ ਹੈਗਾ ਉਹਨੂੰ?
ਹੂੰ ਫਰਕ ਹੀ ਨਹੀਂ ਹੈ।
ਕੋਈ ਫਰਕ ਨਹੀਂ ਹੈਗਾ। ਪਾਣੀ ਉਨਾ ਹੀ ਨਿਕਲਦਾ ਜਿੰਨਾ ਉਰੇ ਨਿਕਲਦਾ, ਉਨਾ ਹੀ ਉੱਥੇ ਨਿਕਲਦਾ।
ਹੂੰ
ਡਾਇਰੈਕਟ ਦਾ ਫਾਇਦਾ ਵੀ ਲੀਕਿੰਗ ਨਹੀਂ ਹੁੰਦੀ ਜਮਾਂ ਹੀ।
ਨਾ
ਜਿਹੜੀ ਲੀਕਿੰਗ ਹੈ ਸਾਲੀ ਬੁਰੀ ਲੱਗਦੀ ਆ ਫਿਰ।
ਪਹਿਲਾਂ ਦੇ ਐਂ ਕਰਦੇ ਹੁੰਦੇ ਤੇ ਕਿ ਚਾਰ ਕਿੱਲਿਆਂ ਪਰ ਨੂੰ ਹੀ ਪੈਪ ਲੈ ਕੇ ਜਾਣੇ ਐ ਖੜੇ। ਉਹ ਜੱਗੇ ਰਾਂ ਦੇ ਲਈ ਕੋਠੇ ਤੇ ਉੱਚੇ ਉੱਚੇ ਚੱਠੇ ਬਣਾਏ ਹੋਏ ਆ। ਹੁਣ ਹੌਲੀ ਹੌਲੀ
ਇਹਨੇ ਇਹ ਅੱਠ ਇੰਚੀ ਪੈਪ ਦੱਬਿਆ ਹੋਇਆ ਉਰੇ ਇੱਥੇ ਤੇ ਉੱਥੇ ਨੂੰ ਆਇਆ ਦਾ ਬਾਈ ਗੱਲ ਦਾ ਫੋਨ ਆਇਆ ਤਾਂ ਕਹਿੰਦਾ ਬਾਈ ਤੁਸੀਂ ਛੇ ਇੰਚੀ ਦੱਬੀ ਜਾਂਦੇ, ਚਾਰ ਇੰਚੀ ਹੋ।
ਅੱਠ ਆ। ਹਾਂ ਹੂੰ
ਮੈਂ ਕਿਹਾ ਮੇਰੀ ਗੱਲ ਅਸੀਂ ਬਾਈ ਟਰੈਕਟਰ ਦਿੰਦੇ ਪਾਣੀ। ਮਹਾ ਹੁਣ ਜਿੰਨਾ ਐਡਾ ਮੋਟਾ ਦੱਸਦੇ ਪੈਪ ਮੈਂ ਪਾਣੀ ਧੱਕਣਾ ਸਿਖਾਲਾ ਕਿਤੇ।
ਹੂੰ ਉਹ ਮੋਟਰ ਨੇ ਭਰ ਕੇ ਧੱਕਣਾ ਕਿਤੇ ਖੇਲ ਪਈ ਆ, ਉਹ ਚਵੱਚੇ ਚ ਜਾਂਦਾ।
ਹਾਂ ਕਿੱਥੇ ਚਾਰ ਇੰਚੀ ਨੱਠੇ ਨੇ ਜਾਣਾ ਗੋਲੀ ਮੰਗਣਾ ਹੈ। ਮੈਂ ਚਾਰ ਚਾਰ ਇੰਚੀ ਛੇ ਇੰਚੀ ਦੱਬਦੇ ਆ। ਕਹਿੰਦਾ ਅਸੀਂ ਦੋ ਦੋ ਮੋਟਰਾਂ ਦਾ ਪਾਣੀ ਸਿੱਟਦੇ ਆ ਬਿਨਾਂ ਡਾਇਰੈਕਟ ਤੇ।
ਚਵੱਚੇ ਚ ਭਰਿਆ।
ਹਾਂ ਯਾਨੀ ਕਿ ਹੁਣ ਜੇ ਹੁਣ ਚਾਹੇ ਦਸ ਇੰਚੀ ਹੋਵੇ ਜਾਂ ਵੀਹ ਕਿੱਲਿਆਂ ਵੱਲ ਜਾਣਾ ਜਾਂਦਾ ਨਹੀਂ, ਚੱਠੇ ਤੇ ਜਾਂਦਾ ਨਹੀਂ, ਇਹ ਪਾ ਦੋ ਚਾਰ ਕਿੱਲਿਆਂ ਥਾਈ ਹੋਆ ਬਸ।
ਨਹੀਂ ਨਹੀਂ, ਉਬਾਲਾ ਮਾਰ ਜਾਂਦਾ ਉੱਪਰ ਨੂੰ ਇਹ।
ਹਾਂ ਦੋ ਚਾਰ ਕਿੱਲਿਆਂ ਥਾਈ ਚਲੇ ਜਾਂਦਾ ਹੈ ਕਿ ਨਹੀਂ?
ਹੂੰ
ਇਹਦੇ ਵੱਧ ਤਾਂ ਨਹੀਂ ਜਾ ਸਕਦਾ।
ਆਹ ਦੇਖ ਲਾ, ਮੈਂ ਕਹਿੰਦਾ ਜੇ ਤੀਹ ਕਿੱਲੇ ਬੱਲੇ ਜਾਂਦਾ।
ਨਹੀਂ ਇਹਨੂੰ ਤਾਂ ਟੱਪਰੇ ਟਪਾਂਦਾ ਲੈ ਜਾ ਇਹਨੂੰ ਕਿਹਾ ਇਹਦਾ ਤੋੜ ਲੈਣਾ ਇੱਕ ਵਾਰੀ ਪਾਣੀ ਉਹਨੇ ਧੱਕੇ ਨਾਲ ਧੱਕੇ ਨਾਲ ਤੋੜ ਲੈ ਚੱਲ।
ਹਾਂ ਟੱਪਰੇਟ ਪਾ ਦਿੰਦਾ, ਲੈ ਜਾਣਾ ਤਾਂ ਇਹਨੇ। ਹੂੰ ਮੈਂ ਉਹਨੇ ਭਰ ਲਿਆ ਇੱਕ ਵਾਰ। ਇੱਕ ਹੋਰ ਆਇਆ ਟਰੈਕਟਰ ਦਾ, ਇਹ ਚ ਸੂਰਾ ਸਾਰਾ ਘੱਟ ਜੰਮਦਾ, ਇਹਦੀ ਸਫਾਈ ਹੋ ਜਾਂਦੀ ਆ।
ਹਾਂ ਹੋਰ
ਹੁਣ ਅੱਠ ਇੰਚ ਦੇ ਉੱਪਰ ਉੱਪਰ ਪਾਣੀ ਤੁਰੀ ਜਾਂਦਾ ਬਸ, ਥੱਲੇ ਉੱਪਰ ਖੜਾ ਰਹਿ ਜਾਂਦਾ, ਸੂਰਾ ਜੰਮਿਆ ਹੋਇਆ।
ਹਾਂ ਹੁਣ ਤੁਸੀਂ ਨਾ ਤੇਰਾ ਉਹਦਾ ਜਿਹੜਾ ਉੱਥੇ ਚੱਠਾ ਬਣਾਉਣਾ ਹੈ ਉਹ ਡਰਿਵਲੀ ਚੱਕ ਕੇ ਲਾਇਓ, ਫਿਰ ਥੋੜਾ ਜਿਹੜਾ ਮਾੜਾ ਜਿਹਾ ਪਾਣੀ ਜਾਂਦਾ ਉਹ ਵੀ ਰੁਕ ਜਾਣਾ।
ਹੂੰ
ਆਹ ਕਿਹੜੀ ਡਿਲੀਵਰੀ ਦੀ
ਮੈਂ
ਉਹ ਡਰਿਵਲੀ ਮੈਂ ਚੱਕ ਕੇ ਲਾਇਓ ਚੱਠੇ 'ਚ,
ਸੱਪ ਬਣਾਤਾ ਤੇ।
ਆਏ ਬਈ ਆਏ।
ਅੱਛਾ
ਡਰਿਵ ਚੱਠੇ 'ਚ ਚੱਕ ਕੇ ਲਾਇਓ, ਇੰਨਾ ਕੁ ਪਾਣੀ ਗਿਰੀ ਜਾਂਦਾ ਥੋੜਾ ਥੋੜਾ ਉਰੇ।
ਹੁਣ ਨਾ ਇੰਨੀ ਕੁ ਕਿ ਉੱਚੀ ਆ, ਜੇ ਅਸੀਂ ਇੱਧਰ ਨੂੰ ਪਾਣੀ ਵੱਢੀਏ ਤਾਂ ਥੋੜਾ ਥੋੜਾ ਦੋ ਇੰਚੀ ਪਾਣੀ ਉੱਥੇ ਗਿਰੀ ਜਾਂਦਾ, ਉਹ ਅਸੀਂ ਹੋਰ ਉੱਚਾ ਚੱਕ ਦੇਣਾ।
ਹੂੰ ਹੂੰ
ਵੀ ਸਾਨੂੰ ਇੱਥੇ ਬੰਦੇ ਨਾ ਕਰਨਾ ਪਏ ਕਰੇ ਇੱਧਰਲਾ ਪਾਣੀ।
ਫਿਰ ਇੱਕ ਢੱਕਣ ਖੁੱਲ੍ਹਾ ਹੀ ਰਹੇ,
ਹਾਂ, ਜੇ ਕੱਲ ਕਲਾਮ ਨੂੰ ਤੇਰਾ ਲੱਗਿਆ ਪਿਆ ਰਹਿ ਗਿਆ ਉਹ ਪੈਪ ਨੀ, ਉੱਥੇ ਪਾਣੀ ਨਿਕਲ ਜੇ ਕਰੂਗਾ।
ਉੱਥੇ ਪਾਣੀ ਨਿਕਲ ਜਾਣਾ ਜਾ ਕੇ, ਠੀਕ ਨਹੀਂ?
ਇੱਕ ਸਾਈਡ, ਹੁਣ ਦੋਏ ਸਾਈਡ ਬੰਦ ਕਰਨਾ ਪੈਂਦਾ ਸਾਨੂੰ।
ਜੇ ਹੁਣ ਉੱਥੇ ਨੂੰ ਮੋਟਰ ਛੱਡਣੀ, ਪਹਿਲਾਂ ਢੱਕਣ ਖੋਲ ਕੇ ਆਉਂਗਾ ਤੂੰ, ਨਹੀਂ ਤਾਂ ਇੱਥੇ ਸਾਰਾ ਕੁਝ ਹੋ ਜਾਣਾ,
ਹਮ, ਇੱਥੇ ਤੇ ਸਾਰਾ ਕੁਝ ਹੋ ਜਾ ਕਰਨਾ।
ਆਹੋ ਠੀਕ ਆ, ਐਂ ਚਾਹੀਦਾ
ਠੀਕ ਨਹੀਂ?
ਹੋਰ
ਇੱਕਣਾ ਚਾਹੀਦਾ ਹੁਣ, ਨਹੀਂ ਦਸ ਕਿੱਲਿਆਂ ਤੇ ਫਿਰ ਮੁੜ ਕੇ ਆਉਣਾ ਪੈਣਾ
ਮੁੜ ਕੇ
ਫੇਰ ਮੁੜ ਕੇ ਆਉਣਾ।
ਢੱਕਣ ਖੋਲ ਕੇ ਮੋਟਰ ਚਲਾਉਣੇ ਨੂੰ।
ਸਾਨੂੰ ਐਂ ਕਰਨਾ ਪੈਂਦਾ ਉਰੇ।
ਫਿਰ ਤੈਨੂੰ ਉਹੀ ਦੱਸਦਾ ਮੈਂ।
ਹਾਂ,
ਸਭ ਖੁੱਲਾ ਪਾਣੀ ਆ, ਜੇ ਇਹਦੇ ਛੱਡਣਾ ਪਤਾ ਉਹ ਜਾਂ ਦੂਈ ਮੋਟਰ ਨੱਕੇ ਨੁੱਕੇ ਸਾਰੇ
ਹਾਂ
ਉਹ ਨੱਕਾ ਬੰਦ ਕਰਕੇ
ਬੰਦ ਕਰੋ।
ਬਾ ਉਹੀ ਗੱਲ ਹੈ, ਮੈਂ ਤਾਂ ਹੀ
ਆਉਣੇ ਆ ਇਹ।
ਨੱਕੇ ਬੰਦ ਵੀ ਤਾਂ ਕਰਨੇ, ਉਰੇ ਉਰੇ ਤੇ ਖੋਲਣੇ ਪਹਿਲਾਂ,
ਕਹਿੰਦਾ
ਹਾਂ
ਫੇਰ ਬੰਦ ਕਰ ਉਧਰ ਜਾ ਕੇ।
ਬਾ ਉਹਨੂੰ ਉਹਨੂੰ ਉਹੀ ਸਿਸਟਮ ਬਣਾ ਦੀ ਬਸ ਜਿਹੜਾ ਮੈਂ ਕਿਹਾ ਤੈਨੂੰ।
ਨਾ ਉਹੀ ਕਰਨਾ। ਉਹ ਮਿਸਤਰੀ ਕਹਿੰਦਾ ਕਹਿੰਦਾ ਦੋ ਤਿੰਨ ਦਿਨ ਖੜ ਜਾ, ਮੈਂ ਕੰਮ ਲਾਇਆ ਹੋਇਆ।
ਹੋਰ ਕਿਆ, ਮਿਸਤਰੀ ਤਾਂ ਕੋਈ ਵੀ ਨਹੀਂ ਆਉਂਦਾ ਦੋ ਤਿੰਨ ਵਾਲੇ, ਤਾਂ ਝੁੰਗੀ ਵਾਲਾ ਆਇਆ ਸਾਡਾ, ਸੁੱਖ ਨੇ ਤਾਂ ਕਿਹਾ ਆਉਣਾ, ਜੇ ਝੁੰਗੀ ਵਾਲੀ ਨਹੀਂ ਆਉਂਦਾ ਹਲੇ, ਸੁੱਖਾ ਵੀ ਤਾਂ ਹੀ ਆਊਗਾ ਕੱਢਣਾ।
ਹੂੰ ਸੁੱਖ ਸੁੱਖੇ ਦਾ ਕੰਮ ਬਾਅਦ ਦਾ ਏ, ਪਹਿਲਾਂ ਝੁੰਗੀ ਵਾਲੇ ਦਾ
ਹਾਂ, ਝੁੰਗੀ ਵਾਲੀ ਨਹੀਂ ਆਉਂਦਾ। ਪਰਸੋਂ ਕਹਿੰਦਾ ਮੈਂ ਆਇਆ, ਆਇਆ ਹੀ ਨਹੀਂ।
ਬਣਾ ਦੇ ਕੇ ਹੁਣ ਤਾਂ ਟਾਈਮ ਹੈਗਾ ਏ, ਫਿਰ ਤਾਂ ਅਸੀਂ ਕੰਮ ਛੇੜ ਲੈਣੇ ਹੋਰ ਕਈ।
ਫਿਰ ਤਾਂ ਛਿੜ ਹੁਣ ਤੇ ਵੇਲ ਨਹੀਂ ਯਾਰ ਬੰਦੇ ਨੂੰ,
ਆਏ ਹੁਣ ਫੇਰ ਨਹੀਂ ਵੇਲ ਹੁਣ,
ਹਾਂ
ਹੁਣ ਤੇ ਵੇਲ ਨਹੀਂ ਹੈਗਾ ਬਸ।
ਜਦੋਂ ਪਨੀਰੀ ਹੋ ਗਈ ਬੜੀ ਫੇਰ ਫੇਰ ਵੇਲ ਲਈ ਕੋਈ।
ਹੂੰ ਹੂੰ
ਹੁਣ ਚਾਰ ਮਹੀਨੇ ਬਸ, ਹੁਣ ਨੱਠ ਦੌੜੇ ਆ।
ਉਹ ਗਿਆ, ਉਹ ਆ ਗਿਆ।
ਉਹ ਗਿਆ, ਉਹ ਆ ਗਿਆ, ਉਹ ਮੋਟਰ ਚਲਾ ਤੇ ਉਹ ਲਾਈਟ ਫਿਊਜ਼ ਉੜ ਗਿਆ, ਫਿਊਜ਼ ਲਾਇਆ, ਉਹ ਇੱਧਰ ਨੂੰ ਤੁਰ ਪਾ, ਇੱਧਰ ਨੂੰ ਤੁਰ ਪਾ, ਇਹੀ ਕੁਛ ਹੋਈ ਜਾਣਾ ਚਾਰ ਮਹੀਨੇ।
ਹਾਂ ਹਾਂ, ਉਹ ਫਿਊਜ਼ ਲਾ ਦੇ। ਹਾਂ, ਸ਼ਿਫਟ ਸ਼ਿਫਟ ਬਦਲ ਗਈ, ਡਬਲ ਆ ਗਈ ਓਏ, ਮੀਂਹ ਦੱਸਿਆ ਹੋਇਆ ਓਏ, ਬਸ ਆਈ ਕੁਛ ਹੋਈ ਜਾਣਾ ਹੁਣ।
ਵਾਹ, ਹੋਰ ਚੱਲੀਏ ਫਿਰ ਹੁਣ,
ਚਲੋ ਜੀ ਚਲੋ, ਮੋੜ ਗੱਡੀ।
ਚੱਲ ਭਾਈ।